ਦੇਖੋ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਹੁਣ ਕੰਗਨਾ ਰਣੌਤ ਦਾ ਬਿਆਨ ਕੀ ਹੈ?
ਜੀ।
ਹੁਣੇ ਹੁਣੇ ਮੈਂ ਦੇਖ ਰਿਹਾ ਟੀਵੀ ਤੇ ਤੁਹਾਡੇ ਆਉਣ ਤੋਂ ਪਹਿਲਾਂ, ਉਹਨੂੰ ਪੁੱਛਿਆ ਗਿਆ ਕਿ ਵੀ ਕਿਵੇਂ ਤੁਹਾਡੇ ਨਾਲ ਕੀ ਇਹ ਹੋਇਆ। ਉਹ ਕਹਿੰਦੀ ਵੀ ਚਲੋ ਕੋਈ ਗੱਲ ਨਹੀਂ, ਵੀ ਆਂਦੀ ਉਹ ਕੁੜੀ ਅਖੇ ਉੱਠ ਕੇ ਆਈ ਕੈਬਨ ਦੇ ਵਿੱਚ, ਉਦੋਂ ਸਿਕਿਉਰਿਟੀ ਚੈੱਕ ਹੋ ਗਿਆ, ਆ ਕੇ ਉਹਨੇ ਮੇਰੇ ਮੂੰਹ ਤੇ ਹੈ ਮਾਰਿਆ ਤਾਂ ਥੱਪੜ ਹੈ, ਪਰ ਉਹ ਉਹ ਕਹਿੰਦਾ ਮੇਰੇ ਮੂੰਹ ਤੇ ਹਿੱਟ ਕੀਤਾ। ਕਹਿੰਦੇ ਵੀ ਕਿਉਂ ਕੀਤਾ? ਉਹ ਕਹਿੰਦੇ ਵੀ ਉਸ ਗੱਲ ਨੂੰ ਕੋਈ ਨਹੀਂ, ਮੈਂ ਸੇਫ ਹੈ। ਕੰਗਨਾ ਰਣੌਤ ਕਹਿ ਰਹੀ ਹੈ, ਕਹਿੰਦੀ ਮੈਂ ਇਸ ਗੱਲ ਤੋਂ ਚਿੰਤਤ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਅੱਤਵਾਦ ਵੱਧ ਰਿਹਾ ਹੈ, ਇਹਦਾ ਹੱਲ ਕੀ ਹੈ, ਇਹਦਾ ਇਲਾਜ ਕੀ ਹੈ, ਪੰਜਾਬ ਦਾ ਕੀ ਬਣੂਗਾ?
कि जो आतंकवाद और उग्रवाद पंजाब में बढ़ रहा है, how do we handle that?
ਹੁਣ ਕੁੜੀ ਨੇ ਥੱਪੜ ਆਪਣੀ ਅਣਖ ਦੀ ਖਾਤਰ ਜੇ ਕੋਈ ਕੁਝ ਕਰਦਾ ਹੈ, ਜੇ ਤੁਸੀਂ ਉਹਨੂੰ ਅੱਤਵਾਦ ਦਾ ਦਰਜਾ ਦੇਣਾ ਨਾ, ਤਾਂ ਫਿਰ ਮੈਂ ਕਹਿੰਦਾ ਵੀ ਲੋਕ ਤੁਹਾਡੇ ਤੋਂ ਕੀ ਉਮੀਦਾਂ ਰੱਖਣਗੇ? ਚੁਣ ਕੇ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਮੰਡੀ ਦੇ ਲੋਕਾਂ ਨੇ, ਹਿਮਾਚਲ ਦਿਆਂ ਨੇ, ਉਹ ਬੀਬਾ ਤੇਰੇ ਤੋਂ ਕੀ ਉਮੀਦਾਂ ਰੱਖਣਗੇ? ਮੈਂ ਕਹਿੰਦਾ ਕਿ ਦੇਖੋ ਉਸ ਕੁੜੀ ਨੇ ਕੀ ਆਖਿਆ ਹੁਣੇ, ਉਹ ਕੁੜੀ ਨੂੰ ਪੁੱਛਿਆ, ਉੱਥੇ ਹੀ ਪੁੱਛਿਆ ਮੌਕੇ ਤੇ ਵੀ ਤੂੰ ਇਹਦੇ ਥੱਪੜ ਕਿਉਂ ਮਾਰਿਆ?
ਜੀ। ਹੂੰ ਹੂੰ
ਉਹ ਕਹਿੰਦੀ ਜਦੋਂ ਕੰਗਨਾ ਰਣੌਤ ਨੇ ਇਹ ਗੱਲ ਆਖੀ ਸੀ ਨਾ ਅੰਦੋਲਨ ਵੇਲੇ, ਬਹੁਤ ਕੁਝ ਬੋਲਿਆ ਸੀ ਉਹਨੇ, ਦੇਖੋ ਗੀਤ ਵੀ ਬਣੇ, ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ।
ਹੂੰ ਹੂੰ ਹੂੰ
ਤੇ ਕੁੜੀ ਨੇ ਅੱਜ ਇਹ ਗੱਲ ਆਖੀ ਹੈ, ਕੁਲਵਿੰਦਰ ਕੌਰ ਨੇ, C I S F ਦੀ, ਜਿਹਨੇ ਥੱਪੜ ਮਾਰਿਆ ਹੁਣੇ ਹੁਣੇ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਦੇ।
ਹੂੰ ਇਸ ਜੀ।
ਉਹਨੂੰ ਜਦੋਂ ਪੁੱਛਿਆ ਗਿਆ ਵੀ ਤੂੰ ਕਿਉਂ ਥੱਪੜ ਮਾਰਿਆ, ਉਹ ਕਹਿੰਦੀ ਜਦੋਂ ਇਹਨੇ ਇਹ ਗੱਲ ਆਖੀ ਸੀ ਨਾ ਜਿਹੜੇ ਇੱਥੇ ਬੈਠੀਆਂ ਸੜਕਾਂ ਦੇ ਉੱਤੇ ਇਹ ਸੌ ਸੌ ਰੁਪਏ ਦਿਹਾੜੀ ਤੇ ਹੈ, ਇਹ ਮੁੱਲ ਦੀਆਂ, ਉਹ ਕਹਿੰਦੀ ਉੱਥੇ ਮੇਰੀ ਮਾਂ ਵੀ ਬੈਠੀ ਸੀ।
ਹੂੰ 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 ਅੱਛਾ
ਫਿਰ ਮਾਂ ਤਾਂ ਮਾਂ ਹੁੰਦੀ ਹੈ ਤਾਰਾ ਜੀ, ਠੀਕ ਹੈ।
ਜੀ।
ਉਹ ਕਹਿੰਦੇ ਵੀ ਉਹ ਮਾਨਕ ਸਾਹਿਬ ਨੇ ਕਿਹਾ ਸੀ ਨਾ, ਆਂਦੇ ਆਪ ਗਿੱਲੀ ਥਾਂ ਤੇ ਸੌਂਦੀ ਹੈ, ਪਾਉਂਦੀ ਸੁੱਕੀ ਥਾਂ ਉਹ ਦੁਨੀਆ ਵਾਲਿਓ, ਠੀਕ ਹੈ।
ਪਾਉਂਦੀ ਸੁੱਕੀ ਦੇ ਆ। ਹੂੰ
ਫਿਰ ਜਦੋਂ ਮਾਂ ਪਿਓ ਨੇ ਇਸ ਤਰੀਕੇ ਨਾਲ ਬੱਚੇ ਪਾਲੇ ਹੁੰਦੇ ਆ ਨਾ, ਫਿਰ ਆਹ ਸੰਸਕਾਰ ਤਾਂ ਅਸਲ ਆਹੀ ਹੁੰਦੇ ਆ।
ਇੱਕ ਲੇਡੀ ਕਾਂਸਟੇਬਲ ਹੋਵੇ ਤੇ ਏਅਰਪੋਰਟ ਤੇ ਜਾਣੀ ਕਿ ਉਹਦੀ ਡਿਊਟੀ ਹੋਵੇ ਤੇ ਉਹਨੇ ਜਾਣੀ ਕਿ ਇੱਕ ਪਲ ਵੀ ਇਹਦੀ ਡਿਊਟੀ ਬਾਰੇ ਜਾਂ ਇਹਦੇ ਬੱਚਿਆਂ ਬਾਰੇ ਵੀ ਇੱਕ ਸਕਿੰਟ ਵੀ ਨਹੀਂ ਸੋਚਿਆ, ਇੱਕ ਐਮਪੀ ਦੇ ਥੱਪੜ ਮਾਰਨਾ, ਉਹ ਵੀ ਇੱਕ ਬੀਜੇਪੀ ਦੀ ਹੋਵੇ, ਉਹ ਵੀ ਇੱਕ ਤਾਜ਼ੀ ਤਾਜ਼ੀ ਚੁਣ ਕੇ ਜਾਣੀ ਕਿ ਲੋਕਾਂ ਨੇ ਭੇਜੀ ਹੋਵੇ, ਉਹਨੇ ਇੱਕ ਸਕਿੰਟ ਦੇ ਜਾਣੀ ਵਿੱਚ ਫੈਸਲਾ ਲੈ ਲਿਆ ਵੀ ਜਿਹਦੀ ਮੇਰੀ ਮਾਂ ਨੂੰ ਕਿਹਾ ਸੀ ਮੈਂ, ਹਾਂ ਬਸ।
ਜੀ ਜੀ, ਉਹਨੇ ਵੇਖਦਿਆਂ ਸਾਰ
ਹੂੰ ਜੀ।
ਇਹਨਾਂ ਨੇ ਬਹੁਤ ਪ੍ਰਚਾਰ ਕਰਾਇਆ ਇਹ ਨਕਲੀ ਕਿਸਾਨ ਹੈ, ਅਸਲੀ ਕਿਸਾਨ ਤਾਂ ਖੇਤਾਂ 'ਚ ਫਿਰਦੇ ਆ।
ਹੂੰ ਹੂੰ
ਪਰ ਹੁਣ ਲੋਕਾਂ ਨੇ ਦੱਸਤਾ, ਦੇਸ਼ ਨੇ ਦੱਸਤਾ
ਅੱਜ ਕੰਗਨਾ ਰਣੌਤ ਨੂੰ ਪਤਾ ਲੱਗ ਗਿਆ ਵੀ ਕਿਸਾਨ ਕੀ ਹੁੰਦੇ ਆ।
ਵੀ ਬੇਅੰਤ ਸਿੰਘ ਨੇ ਐਡੀ ਵੱਡੀ ਐਡਾ ਵੱਡਾ ਫੈਸਲਾ ਮਿੰਟ 'ਚ ਹੀ ਲੈ ਲਿਆ, ਨਾਲ ਤੁਰੇ ਜਾਂਦੇ ਵੀ ਯਾਰ ਮਾਰ ਗੋਲੀ ਨਿਬੇੜ ਕੰਮ, ਦੇਖਿਆ ਹੀ ਨਹੀਂ ਪਿੱਛੇ ਕੀ ਹੋਊਗਾ, ਹਨਾ।
ਹੂੰ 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 ਹੂੰ
ਵੀ ਉਹ ਲੋਕ ਵੀ ਹੁੰਦੇ ਆ ਜਿਹੜੇ ਸਾਹਮਣੇ ਕੋਈ ਗਾਲ ਕੱਢ ਜੇ ਨਾ ਗੁਆਂਢੀ ਜਾਂ ਤੁਰਿਆ ਜਾਂਦਾ ਬੰਦਾ ਕਹਿੰਦਾ ਛੱਡ ਯਾਰ, ਜੇ ਮੈਂ ਇਹਨੂੰ ਗਾਲ ਕੱਢੂੰਗਾ ਚਪੇੜ ਪਾਉਂ, ਕਲੇਸ਼ ਬਾਜੂ, ਥਾਣੇ ਜਾਵਾਂਗੇ, ਕਚਹਿਰੀ ਜਾਵਾਂਗੇ, ਪਰਿਵਾਰ ਰੁਲ ਜੂ, ਠੀਕ ਹੈ।
ਹੂੰ ਹੂੰ ਇੱਕ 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 ਡਿਊਟੀ, ਉਹੀ ਡਿਊਟੀ ਨੂੰ ਨੌਕਰੀਆਂ ਨੂੰ ਜਿਹੜੇ ਅਸੀਂ ਭਾਲਦੇ ਫਿਰਦੇ ਆ, ਪੈਸੇ ਦੇ ਕੇ ਵੀ ਸਾਨੂੰ ਜਿਹੜੀਆਂ ਨੌਕਰੀਆਂ ਨਹੀਂ ਮਿਲਦੀਆਂ, ਉਹਨੇ ਆਪਦੀ ਨੌਕਰੀ ਬਿਨਾਂ ਪਰਵਾਹ ਕਰਦੇ, ਬਿਨਾਂ ਸੋਚੇ, ਬਿਨਾਂ ਸਮਝੇ ਇੱਕ ਸਕਿੰਟ 'ਚ, ਉਹੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਉਹ ਬੀਜੇਪੀ ਦੀ ਨਵੀਂ ਚੁਣੀ ਹੋਈ ਇੱਕ ਫੇਮਸ ਪੂਰੀ ਐਕਟਰ ਨਹੀਂ ਹੈ, ਕਲਾਕਾਰ ਹੈ, ਤੇ ਧੜਕ ਦੇ ਨਾਲ ਲੱਫੜ ਜੜ ਦੇਣਾ।
ਇੱਥੇ ਦੇਖੋ ਡਿਊਟੀ ਕਰ ਰਹੀ ਹੈ ਸੀ ਏ, ਉਹਨੂੰ ਸ਼ੀਸ਼ਾ ਵਿਖਾਤਾ।
ਜੇ ਕੰਗਨਾ ਰਣੌਤ ਦੀ ਮਾਂ ਨੂੰ ਕੋਈ ਇਹ ਗੱਲ ਆਖੇ ਕਿ ਤੇਰੀ ਮਾਂ ਤਾਂ ਸੌ ਰੁਪਏ ਤੇ ਬੈਠੀ, ਤੇਰੀ ਮਾਂ ਦੋ ਸੌ ਤੇ ਬੈਠੀ ਹੈ, ਕਿਸੇ ਦੀ ਮਾਂ ਨੂੰ, ਕਿਸੇ ਦੀ ਧੀ ਨੂੰ, ਕਿਸੇ ਦੀ ਭੈਣ ਨੂੰ ਇਹ ਗੱਲ ਕਹਿਣੀ, ਕਿਸੇ ਦੀ ਬਜ਼ੁਰਗ ਨੂੰ ਇਹ ਗੱਲ ਕਹਿਣੀ, ਮੈਂ ਕਹਿਣਾ ਲੱਖ ਲਾਹਨਤ ਤਾਂ ਇਹੋ ਜਿਹੀ ਸੋਚ ਤੇ।
ਹੁਣੇ ਹੁਣੇ ਇੱਕ ਤਾਜ਼ੀ ਖਬਰ ਆਈ ਹੈ, ਕੰਗਨਾ ਰਣੌਤ ਜੋ ਕਿ ਬੀਜੇਪੀ ਦੀ ਨਵੀਂ ਚੁਣੀ ਹੋਈ ਯਾਨੀ ਕਿ ਐਮਪੀ ਹੈ, ਉਹਦੇ ਯਾਨੀ ਕਿ ਚੰਡੀਗੜ੍ਹ ਏਅਰਪੋਰਟ ਤੇ ਯਾਨੀ ਕਿ ਇੱਕ ਸੀਐਸਐਫ ਦੀ ਕਾਂਸਟੇਬਲ ਨੇ ਮਾਰਿਆ ਥੱਪੜ। ਥੱਪੜ ਕਿਉਂ ਮਾਰਿਆ? ਉਹ ਕਹਿੰਦੀ ਵੀ ਜਦੋਂ ਦਿੱਲੀ ਦੇ ਵਿੱਚ ਇੱਕ ਧਰਨਾ ਲੱਗਾ ਸੀ, ਕਿਸਾਨੀ ਅੰਦੋਲਨ ਚੱਲਦਾ ਸੀ, ਯਾਨੀ ਕਿ ਕੰਗਨਾ ਰਣੌਤ ਨੇ ਯਾਨੀ ਕਿ ਕਿਸਾਨਾਂ ਤੇ ਬੜੀਆਂ ਯਾਨੀ ਕਿ ਟਿੱਪਣੀਆਂ ਕੀਤੀਆਂ। ਉੱਥੇ ਇੱਕ ਕਿਸਾਨ ਦੀ ਬੇਟੀ ਹੈ ਯਾਨੀ ਕਿ ਜਿਹੜੀ ਕਾਂਸਟੇਬਲ ਆ ਸੀਐਸਐਫ ਦੇ ਵਿੱਚ ਲੱਗੀ, ਉਹ ਕਹਿ ਰਹੀ ਹੈ ਕਿ ਸਾਡੀਆਂ ਉਸ ਤੇ ਜਿਹੜੇ ਧਰਨਾ ਲੱਗਿਆ ਸੀ ਦਿੱਲੀ ਦੇ ਵਿੱਚ, ਸਾਡੀਆਂ ਮਾਵਾਂ ਬੈਠੀਆਂ ਸੀ, ਸਾਡੀਆਂ ਬਜ਼ੁਰਗਾਂ ਬੈਠੀਆਂ ਸੀ, ਸਾਡੇ ਬਜ਼ੁਰਗ ਬਾਪੂ ਬੈਠੇ ਸੀ, ਉਦੋਂ ਯਾਨੀ ਕਿ ਕੰਗਨਾ ਰਣੌਤ ਬੜੇ ਯਾਨੀ ਕਿ ਕਰੜੇ ਸ਼ਬਦ ਬੋਲਦੀ ਹੁੰਦੀ ਕਿ ਕਿਸਾਨਾਂ ਨੂੰ। ਅੱਜ ਇਸ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਦੇ ਕਿਸਾਨ ਆਗੂ ਨੇ ਸਾਡੇ ਨਾਲ ਜਸਵਿੰਦਰ ਸਿੰਘ ਜੀ ਸਿੱਧੂ, ਉਹਨਾਂ ਤੋਂ ਪੂਰੀ ਜਾਣਕਾਰੀ ਲੈਣਾ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਰਾ ਜੀ। ਪਹਿਲਾਂ ਤਾਂ ਸੱਚ ਦੀ ਪੜਤਾਲ ਵੇਖ ਰਹੇ ਦੇਸ਼ ਦੁਨੀਆ ਦੇ ਵਿੱਚ ਸਾਡੇ ਭੈਣ ਭਰਾ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਗੱਲ, ਮੈਂ ਮਾਫੀ ਚਾਹੂੰਗਾ ਕਿ ਮੈਂ ਕਿਸਾਨ ਆਗੂ ਨਹੀਂ ਹਾਂ, ਮੈਂ ਇੱਕ ਛੋਟਾ ਜਿਹਾ ਤਿਲ ਮਾਤਰ ਹਿੱਸਾ ਸਿੱਧੂਪੁਰ ਜਥੇਬੰਦੀ ਦਾ ਕਿਉਂਕਿ ਜਿੱਥੇ ਜਿੱਥੇ ਮੈਨੂੰ ਲੱਗਦਾ ਕਿ ਮੈਂ ਆਹ ਚੀਜ਼ਾਂ ਕਰ ਸਕਦਾ, ਕਿਉਂਕਿ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸਾਡੇ ਸਿੱਧੂਪੁਰ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ ਤੇ ਸਮੁੱਚੀ ਜਿਹੜੀ ਸਾਡੀ ਪੰਜਾਬ ਲੀਡਰਸ਼ਿਪ ਹੈ ਤੇ ਸਮੁੱਚੀ ਸਾਡੀ ਜਿਹੜੀ ਜ਼ਿਲ੍ਹਿਆਂ ਦੀ ਲੀਡਰਸ਼ਿਪ ਹੈ ਸੀਨੀਅਰ, ਇੰਨੇ ਕੁ ਮਿਹਨਤੀ ਹੈ ਕਿ ਮੈਂ ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂਗਾ।
ਜੀ, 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 ਜੀ।
ਕਿਸਾਨ ਅੰਦੋਲਨ ਦੇ ਵੇਲੇ ਹੀ ਅਸਲ ਜਿੱਥੋਂ ਤੁਸੀਂ ਸ਼ੁਰੂ ਕੀਤਾ, ਦੋ ਹਜ਼ਾਰ ਵੀਹ ਵਾਲੇ ਕਿਸਾਨ ਅੰਦੋਲਨ ਦੇ ਵੇਲੇ ਹੀ ਸਿਆਸੀ ਪਾਰਟੀਆਂ ਤੋਂ ਜਿਹੜਾ ਸੀਗਾ ਉਹ ਇੱਕ ਵਾਰੀ ਰੁਖਸਤ ਲੈ ਕੇ ਤੇ ਮੈਂ ਕਿਸਾਨ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਦੇ ਨਾਲ ਜੁੜਿਆ ਸੀ।
ਹੂੰ ਜੀ।
ਮੈਂ ਇੱਕ ਛੋਟਾ ਜਿਹਾ ਤਿਲ ਮਾਤਰ ਹਿੱਸਾ ਹੈ, ਠੀਕ ਹੈ, ਮੇਰੇ ਕੋਲ ਮਤਲਬ ਨਾ ਕੋਈ ਅਹੁਦੇਦਾਰੀ ਹੈ ਤੇ ਆਗੂ ਹੋਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ,
ਤੇ
ਨਹੀਂ ਵੇਖੋ, ਜਦੋਂ ਸਾਰੇ ਆਗੂ ਹੀ ਹੁੰਦੇ ਆ, ਜਦੋਂ ਚੰਗੇ ਤੁਸੀਂ ਬੁਲਾਰੇ ਹੋ, ਤੁਸੀਂ ਸਟੇਜਾਂ ਤੇ ਬੋਲਦੇ ਹੋ ਤੁਸੀਂ ਹਨਾ, ਤੇ ਚੰਗੇ ਬੁਲਾਰੇ ਅਸੀਂ ਕਹਿ ਦਾਂਗੇ ਆਗੂ
ਜੀ ਹਾਂ, ਤੁਹਾਡੇ ਸ਼ਬਦ ਵਾਜਬ ਹੈ, ਪਰ ਮੈਂ ਕਹਿੰਦਾ ਕਿ ਦੇਖੋ ਆਗੂ ਚਲੋ ਠੀਕ ਹੈ, ਹਾਂ।
ਹੂੰ ਜੀ।
ਤੇ ਤੁਸੀਂ ਗੱਲ ਕਰ ਰਹੇ ਸੀਗੇ ਸਟਾਰਟਿੰਗ ਦੇ ਵਿੱਚ ਕਿ ਕੰਗਨਾ ਰਣੌਤ ਦੀ,
ਕੰਗਨਾ ਰਣੌਤ ਦੀ, ਹਾਂ, ਉਹਦੇ ਹੁਣੀ ਤੁਸੀਂ ਵੇਖਿਆ ਹੋਣਾ ਨਵੀਂ ਬੀਜੇਪੀ ਦੀ ਇੱਕ ਐਮਪੀ ਚੁਣੀ ਹੋਈ ਹੈ, ਯਾਨੀ ਕਿ ਦਿੱਲੀ ਏਅਰ ਚੰਡੀਗੜ੍ਹ ਏਅਰਪੋਰਟ ਤੇ ਯਾਨੀ ਕਿ ਇੱਕ ਸੀਐਸਐਫ ਦੀ ਕਾਂਸਟੇਬਲ ਨੇ ਉਹਦੇ ਥੱਪੜ ਮਾਰਿਆ। ਹੁਣੀ ਹੁਣੀ ਤਾਜ਼ੀ ਖਬਰ ਆ ਰਹੀ ਹੈ, ਕੁਲਵਿੰਦਰ ਕੌਰ ਨੇ।
ਕੁਲਵਿੰਦਰ ਕੌਰ ਨੇ ਜੀ।
ਹਾਂ, ਤੁਸੀਂ ਕਿਵੇਂ ਦੇਖੋਗੇ ਇਸ ਚੀਜ਼ ਨੂੰ?
ਉਹ ਮੈਂ ਨਾ ਇੱਕ ਤੁਹਾਨੂੰ ਪੇਂਡੂ ਕਹਾਵਤ ਦੱਸਦਾ, ਕਹਿੰਦੇ ਕਿਸੇ ਦੇ ਮੱਝ ਸੀ ਤੇ ਮੱਝ ਦੀ ਸੇਵਾ ਬੜੀ ਕੀਤੀ ਸੀ ਉਹਨਾਂ ਨੇ, ਉਹ ਮੱਝ ਬਹੁਤ ਚੌੜੀ ਹੋ ਗਈ, ਬਹੁਤ ਮਤਲਬ ਸਟਰੋਂਗ ਹੋ ਗਈ ਉਹ।
ਜੀ। ਹੂੰ ਜੀ, ਜੀ।
ਉਹਨਾਂ ਦੇ ਕੋਈ ਭਿਖਾਰੀ ਆ ਗਿਆ, ਉਹ ਭਿਖਾਰੀ ਨੇ ਆ ਕੇ ਦੇਖਿਆ ਤੇ ਆ ਕੇ ਉਹਨੇ ਜੋ ਆਪਦਾ ਸੀਗਾ ਮੰਗਿਆ ਵੀ ਮੈਨੂੰ ਭੀਖ ਪਾ ਦਿਓ।
ਹੂੰ ਹੂੰ
ਉਹ ਘਰ ਦੇ ਵਿੱਚ ਜਿਹੜੀ ਜਨਾਨੀ ਸੀ, ਠੀਕ ਹੈ, ਉਹਨੇ ਜਿਹੜਾ ਸੀਗਾ ਵੀ ਉਹਨੂੰ ਜੋ ਸੀ ਆਟਾ ਵਗੈਰਾ, ਉਹ ਆਟਾ ਗੁੰਨੀ ਜਾਂਦੀ ਸੀ, ਠੀਕ ਹੈ, ਤੇ ਉਹਨੇ ਉੱਠ ਕੇ ਤੇ ਜੇ ਪਾਉਣ ਦੀ ਕੋਸ਼ਿਸ਼ ਹੀ ਕੀਤੀ ਤੇ ਉਹ ਕਹਿੰਦੇ ਕਿ ਉਹ ਵੇਖ ਕੇ ਮੱਝ ਵੱਲ ਤੇ ਬਾਰ ਵੱਲ ਵੇਖ ਕੇ ਆਂਦਾ, ਕਹਿੰਦਾ ਵੀ ਮਾਤਾ, ਮੱਝ ਤੁਹਾਡੀ ਏਡੀ ਰਾਜੀ ਹੈ, ਬਾਹਰ ਤੁਹਾਡਾ ਭੀੜਾ ਹੈ, ਜੇ ਇਹ ਮਰ ਜੇ ਕੱਢੋਗੇ ਕਿੱਥੋਂ ਦੀ?
ਹੂੰ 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 ਅੱਛਾ।
ਤੇ ਉਹਨੇ ਮਾਤਾ ਨੇ ਕਹਿੰਦਾ ਜਿਹੜਾ ਸੁੱਕਾ ਆਟਾ ਸੀ ਉਹ ਤਾਂ ਨਹੀਂ ਪਾਇਆ, ਜਿਹੜਾ ਜੇ ਉਹ ਬ- ਪਾਣੀ ਪਾ ਕੇ ਰੱਖੀ ਬੈਠੀ ਸੀ ਤੇ ਉਹਨੇ ਲ- ਲਿਆ ਕੇ ਤੇ ਉਹਦੀ ਝੋਲੀ 'ਚ ਪਾਤਾ।
ਹੂੰ ਹੂੰ ਹੂੰ
ਉਹਨੇ ਐਂ ਫੜਿਆ ਤੇ ਕਹਿੰਦੀ ਐਂ ਲੈ ਕੇ ਜਾਈ, ਨਹੀਂ ਡਾਂਗਾਂ ਪੈਣਗੀਆਂ।
ਹੂੰ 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 ਹੂੰ
ਉਹ ਜੋ ਭੱਜਿਆ ਜਾਵੇ ਮਗਰ ਵੇਲਣੇ ਪੈਣ। ਤੇ ਉਹ ਕਿਸੇ ਨੇ ਪੁੱਛਿਆ, ਸਾਦਾ ਕੀ ਗੱਲ ਹੋ ਗਈ, ਹਾਗ ਹੀ ਚ ਆਉਂਦਾ ਜਾਂਦਾ?
ਹੂੰ ਹੂੰ ਹੂੰ
ਕਹਿੰਦਾ ਜ਼ਬਾਨ ਦਾ ਰਸ ਚ ਆਉਂਦਾ ਜਾਂਦਾ। ਮੇਰੇ ਖਿਆਲ ਦੇ ਵਿੱਚ ਅੱਜ ਇਹ ਕੰਗਨਾ ਰਣੌਤ ਦੀ ਜ਼ਬਾਨ ਦਾ ਰਸ ਚ ਹੋਇਆ।
ਜੀ
ਦੇਖੋ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਜੀ।
ਜਿੱਥੇ ਲੇਡੀਜ਼, ਅਸੀਂ ਜਿਹੜੇ ਪੰਜਾਬੀ ਆ ਨਾ, ਮਤਲਬ ਮੈਂ ਕਹਿੰਦਾ ਕਿ ਵ- ਪਤਾ ਨਹੀਂ ਕਿਉਂ ਸਾਡੇ ਗੁਰੂ ਸਾਹਿਬਾਨ ਨੇ ਕਿਹੋ ਜਿਹਾ ਸਾਡੇ ਵਿੱਚ ਉਹ ਜਿਹੜਾ ਖੂਨ ਹੈ, ਜੋਸ਼ ਆ ਸਾਡੇ 'ਚ ਭਰਿਆ ਕਿ ਸਾਡੇ ਕੋਲੋਂ ਬੇਗੈਰਤ ਹੋ ਕੇ ਨਹੀਂ ਜਿਉਇਆ ਜਾਂਦਾ, ਅੱਖ ਦਾ ਪਾਣੀ ਮਾਰ ਕੇ ਨਹੀਂ ਜਿਉਇਆ ਜਾਂਦਾ ਸਾਡੇ ਕੋਲੋਂ।
ਹੂੰ ਹੂੰ ਜੀ। ਜੀ।
ਠੀਕ ਹੈ, ਜਦੋਂ ਉਹ ਕਿਸਾਨ ਅੰਦੋਲਨ ਉਹ ਹੋਇਆ ਸੀ ਦਿੱਲੀ ਵਾਲਾ, ਤੇਰਾਂ ਮਹੀਨੇ ਤੇਰਾਂ ਦਿਨ ਉਹ ਚੱਲਿਆ, ਦੁਨੀਆ ਭਰ ਦੇ ਵਿੱਚੋਂ ਲੋਕਾਂ ਨੇ ਸਪੋਰਟ ਕੀਤਾ।
ਹੂੰ ਹੂੰ ਜੀ।
ਇੱਥੋਂ ਤੱਕ ਕਿ ਦਿੱਲੀ ਦੇ ਜਿਹੜੇ ਲੋਕ ਹੈ ਉਹ ਅੱਜ ਤੱਕ ਇਸ ਗੱਲ ਨੂੰ ਮੰਨਦੇ ਆ।
ਹੂੰ
ਤੁਹਾਡਾ ਪੱਤਰਕਾਰ ਭਾਈਚਾਰਾ ਵੀ ਇਹ ਗੱਲ ਦੱਸਦਾ ਹੈ ਕਿ ਜਦੋਂ ਉੱਥੇ ਜਾਂਦੇ ਸੀ ਨਾ, ਦਿੱਲੀ ਵਾਲਿਆਂ ਨੂੰ ਪੁੱਛਦੇ ਸੀ ਕਿ ਯਾਰ ਵੀ ਤੁਹਾਨੂੰ ਕਿਵੇਂ ਲੱਗਦਾ?
ਜੀ। ਹੂੰ ਜੀ।
ਉਹ ਕਹਿੰਦੇ ਸੀ ਯਾਰ ਅਸੀਂ ਤਾਂ ਕਹਿੰਦੇ ਆ ਵੀ ਇੱਥੇ ਹੀ ਵਸ ਜਾਣ ਇਹ ਸਾਰੇ, ਸਾਡਾ ਤਾਂ ਇੱਥੋਂ ਤੱਕ ਹੈ ਕਿ ਅਸੀਂ ਤਾਂ ਰੋਟੀ ਨੂੰ ਤਰਸਦੇ ਹੁੰਦੇ ਸੀ, ਹੁਣ ਅਸੀਂ ਸਾਰੇ ਸਾਰੇ ਪਰਿਵਾਰ ਦੀ ਰੋਟੀ ਇਹੋ ਜਿਹੀ ਲੈ ਕੇ ਜਾਂਦੇ ਜਿਹੋ ਜਿਹੀ ਅੱਜ ਤੱਕ ਜ਼ਿੰਦਗੀ ਦੇ ਵਿੱਚ ਅਸੀਂ ਖਾਧੀ ਨਹੀਂ, ਪਤਾ ਨਹੀਂ ਇਹ ਕਿੱਥੋਂ ਲੈ ਕੇ ਆਉਂਦੇ।
ਹੂੰ ਜੀ। ਹੂੰ ਬਦਾਮਾਂ ਦੇ ਲੰਗਰ ਵੀ ਲੱਗੇ ਉੱਥੇ
ਬਦਾਮਾਂ ਦੇ ਲੰਗਰ, ਹਨਾ, ਦੇਖੋ ਕੀ ਕੁਛ।
ਜੀ।
ਠੀਕ ਹੈ, ਉਹ ਅਕਾਲ ਪੁਰਖ, ਉਹ ਗੁਰੂ ਨਾਨਕ ਪਾਤਸ਼ਾਹ ਦਾ ਵੀਹ ਰੁਪਏ ਦਾ ਲੰਗਰ ਜਿਹੜਾ ਨਾ ਉਹ ਦੁਨੀਆ ਦੇ ਵਿੱਚ ਚੱਲਦਾ।
ਜੀ।
ਮੈਂ ਕਹਿੰਦਾ ਵੀ ਜਿਹੜੇ ਲੋਕ ਇੰਨੀ ਸ਼ਰਧਾ ਭਾਵਨਾ ਗੁਰੂਆਂ ਦੇ ਵਿੱਚ, ਰੱਬ ਦੇ ਵਿੱਚ, ਧਰਮਾਂ ਦੇ ਵਿੱਚ, ਫਿਰਕਿਆਂ ਦੇ ਵਿੱਚ ਰੱਖਣ ਵਾਲੇ ਆ, ਜਿੱਥੇ ਕਿਤੇ ਕੋਈ ਆਫਤ ਆ ਜੇ ਉਹਨਾਂ ਦੀ ਜਾ ਕੇ ਮਦਦ ਕਰਨ ਵਾਲੇ ਆ, ਉਹਨਾਂ ਨੂੰ ਜਿਹੜਾ ਹੈਗਾ ਹਮੇਸ਼ਾ ਹੀ ਦਿੱਲੀ ਨੇ, ਹਮੇਸ਼ਾ ਹੀ ਉਹਨਾਂ ਨੂੰ ਜਿਹੜਾ ਕੇਂਦਰ ਸਰਕਾਰ ਨੇ
ਹੂੰ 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 ਹੂੰ
ਇੱਕ ਅੱਤਵਾਦੀ ਨਜ਼ਰ ਨਾਲ, ਅੱਤਵਾਦੀਆਂ ਦੀ ਨਜ਼ਰ ਨਾਲ ਵੇਖਣਾ।
ਹੂੰ
ਹੁਣ ਕੰਗਨਾ ਰਣੌਤ ਦਾ ਬਿਆਨ ਕੀ ਹੈ?
ਜੀ।
ਹੁਣੇ ਹੁਣੇ ਮੈਂ ਦੇਖ ਰਿਹਾ ਟੀਵੀ ਤੇ ਤੁਹਾਡੇ ਆਉਣ ਤੋਂ ਪਹਿਲਾਂ, ਉਹਨੂੰ ਪੁੱਛਿਆ ਗਿਆ ਕਿ ਵੀ ਕਿਵੇਂ ਤੁਹਾਡੇ ਨਾਲ ਕੀ ਇਹ ਹੋਇਆ।
ਹੂੰ ਹੂੰ
ਉਹ ਕਹਿੰਦੀ ਵੀ ਚਲੋ ਕੋਈ ਗੱਲ ਨਹੀਂ, ਵੀ ਆਂਦੀ ਉਹ ਕੁੜੀ ਅਖੇ ਉੱਠ ਕੇ ਆਈ ਕੈਬਨ ਦੇ ਵਿੱਚ, ਉਦੋਂ ਸਿਕਿਉਰਿਟੀ ਚੈੱਕ ਹੋ ਗਿਆ, ਆ ਕੇ ਉਹਨੇ ਮੇਰੇ ਮੂੰਹ ਤੇ ਹੈ ਮਾਰਿਆ ਤਾਂ ਥੱਪੜ ਹੈ, ਪਰ ਉਹ ਉਹ ਕਹਿੰਦਾ ਮੇਰੇ ਮੂੰਹ ਤੇ ਹਿੱਟ ਕੀਤਾ।
ਹੂੰ ਹੂੰ ਹੂੰ
ਕਹਿੰਦੇ ਵੀ ਕਿਉਂ ਕੀਤਾ? ਉਹ ਕਹਿੰਦੇ ਵੀ ਉਸ ਗੱਲ ਨੂੰ ਕੋਈ ਨਹੀਂ, ਮੈਂ ਸੇਫ ਹੈ। ਕੰਗਨਾ ਰਣੌਤ ਕਹਿ ਰਹੀ ਹੈ, ਕਹਿੰਦੀ ਮੈਂ ਇਸ ਗੱਲ ਤੋਂ ਚਿੰਤਤ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਅੱਤਵਾਦ ਵੱਧ ਰਿਹਾ ਹੈ,
ਹੂੰ ਹੂੰ ਅੱਛਾ।
ਇਹਦਾ ਇਹਦਾ ਹੱਲ ਕੀ ਹੈ, ਇਹਦਾ ਇਲਾਜ ਕੀ ਹੈ, ਪੰਜਾਬ ਦਾ ਕੀ ਬਣੂਗਾ?
ਜੀ।
ਯਾਰ ਜੇ ਤੁਸੀਂ ਇਸ ਤਰੀਕੇ ਨਾਲ, ਜੇ ਤੁਸੀਂ ਪੰਜਾਬੀਆਂ ਨੂੰ ਆਪਣੀ ਹੁਣ ਕੁੜੀ ਨੇ ਥੱਪੜ ਆਪਣੀ ਅਣਖ ਦੀ ਖਾਤਰ ਜੇ ਕੋਈ ਕੁਝ ਕਰਦਾ ਹੈ, ਜੇ ਤੁਸੀਂ ਉਹਨੂੰ ਅੱਤਵਾਦ ਦਾ ਦਰਜਾ ਦੇਣਾ ਨਾ, ਤਾਂ ਫਿਰ ਮੈਂ ਕਹਿੰਦਾ ਵੀ ਲੋਕ ਤੁਹਾਡੇ ਤੋਂ ਕੀ ਉਮੀਦਾਂ ਰੱਖਣਗੇ?
ਹੂੰ ਹੂੰ ਹੂੰ
ਚੁਣ ਕੇ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਮੰਡੀ ਦੇ ਲੋਕਾਂ ਨੇ, ਹਿਮਾਚਲ ਦਿਆਂ ਨੇ, ਉਹ ਬੀਬਾ ਤੇਰੇ ਤੋਂ ਕੀ ਉਮੀਦਾਂ ਰੱਖਣਗੇ?
ਜੀ। ਜੀ।
ਮੈਂ ਕਹਿੰਦਾ ਕਿ ਦੇਖੋ ਉਸ ਕੁੜੀ ਨੇ ਕੀ ਆਖਿਆ ਹੁਣੇ, ਉਹ ਕੁੜੀ ਨੂੰ ਪੁੱਛਿਆ, ਉੱਥੇ ਹੀ ਪੁੱਛਿਆ ਮੌਕੇ ਤੇ ਵੀ ਤੂੰ ਇਹਦੇ ਥੱਪੜ ਕਿਉਂ ਮਾਰਿਆ?
ਜੀ। ਹੂੰ ਹੂੰ
ਉਹ ਕਹਿੰਦੀ ਜਦੋਂ ਕੰਗਨਾ ਰਣੌਤ ਨੇ ਇਹ ਗੱਲ ਆਖੀ ਸੀ ਨਾ ਅੰਦੋਲਨ ਵੇਲੇ, ਬਹੁਤ ਕੁਝ ਬੋਲਿਆ ਸੀ ਉਹਨੇ, ਦੇਖੋ ਗੀਤ ਵੀ ਬਣੇ, ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ ਬਣੇ ਸੀ ਨਾ, ਠੀਕ ਹੈ, ਵੀ ਤੇਰਾ ਕੜਿਆਂ ਕੁੜਿਆਂ ਨਾਲ ਜਿਹੜਾ ਇੱਧਰ ਕੋਈ ਮੁਕਾਬਲਾ ਨਹੀਂ, ਤੂੰ ਰਹਿਣ ਦੇ, ਪਿੱਛੇ ਹਟ ਕੇ ਬੈਠ।
ਹੂੰ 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 ਬਣੇ ਸੀ, ਬਣੇ ਸੀ। ਹੂੰ ਹੂੰ ਹੂੰ
ਠੀਕ ਹੈ, ਕਲਾਕਾਰਾਂ ਦੇ ਵਿੱਚ, ਅਦਾਕਾਰਾਂ ਦੇ ਵਿੱਚ, ਦੁਨੀਆ ਦੇ ਵਿੱਚ ਕਿੰਨਾ ਜੋਸ਼ ਉਸ ਗੱਲ ਦਾ ਕਿ ਯਾਰ ਉਹ ਲੋਕ ਬੈਠੇ ਜਿਹੜੇ ਆਪਣੀ ਰੋਟੀ ਰੋਜੀ ਦੀ ਖਾਤਰ ਦੇਸ਼ ਦਾ ਢਿੱਡ ਭਰਨ ਵਾਲੇ ਲੜ ਰਹੇ ਆ।
ਹੂੰ ਹੂੰ
ਉੱਥੇ ਇਹ ਗੱਲ ਕਹਿਣੀ ਜਦੋਂ ਆਖਿਆ ਗਿਆ, ਕਿਸੇ ਪੱਤਰਕਾਰ ਨੇ ਪੁੱਛਿਆ ਸੀ ਭਰਾ ਨੇ ਕਿ ਵੀ ਇਕੱਲੇ ਬੰਦੇ ਨਹੀਂ ਬੈਠੇ, ਜੈਂਟਸ ਨਹੀਂ ਬੈਠੇ, ਉੱਥੇ ਤਾਂ ਲੇਡੀਜ਼ ਵੀ ਬੈਠੀਆਂ ਲੱਖਾਂ ਦੀ ਗਿਣਤੀ ਦੇ ਵਿੱਚ। ਤੇ ਕੰਗਣਾ ਨੇ ਕਿਹਾ ਸੀ ਕਿ ਉਹ ਸੌ ਸੌ ਰੁਪਏ ਦਿਹਾੜੀ ਤੇ ਲਿਆਂਦੀਆਂ ਵੀ ਹੈ। ਤੇ ਕੁੜੀ ਨੇ ਅੱਜ ਇਹ ਗੱਲ ਆਖੀ ਹੈ, ਕੁਲਵਿੰਦਰ ਕੌਰ ਨੇ, C I S F ਦੀ, ਜਿਹਨੇ ਥੱਪੜ ਮਾਰਿਆ ਹੁਣੇ ਹੁਣੇ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਦੇ। ਉਹਨੂੰ ਜਦੋਂ ਪੁੱਛਿਆ ਗਿਆ ਵੀ ਤੂੰ ਕਿਉਂ ਥੱਪੜ ਮਾਰਿਆ, ਉਹ ਕਹਿੰਦੀ ਜਦੋਂ ਇਹਨੇ ਇਹ ਗੱਲ ਆਖੀ ਸੀ ਨਾ ਜਿਹੜੇ ਇੱਥੇ ਬੈਠੀਆਂ ਸੜਕਾਂ ਦੇ ਉੱਤੇ ਇਹ ਸੌ ਸੌ ਰੁਪਏ ਦਿਹਾੜੀ ਤੇ ਹੈ, ਇਹ ਮੁੱਲ ਦੀਆਂ, ਉਹ ਕਹਿੰਦੀ ਉੱਥੇ ਮੇਰੀ ਮਾਂ ਵੀ ਬੈਠੀ ਸੀ।
ਅੱਛਾ।
ਫਿਰ ਮਾਂ ਤਾਂ ਮਾਂ ਹੁੰਦੀ ਹੈ ਤਾਰਾ ਜੀ।
ਜੀ।
ਠੀਕ ਹੈ। ਉਹ ਕਹਿੰਦੇ ਵੀ ਉਹ ਮਾਨਕ ਸਾਹਿਬ ਨੇ ਕਿਹਾ ਸੀ ਨਾ, ਆਂਦੇ ਆਪ ਗਿੱਲੀ ਥਾਂ ਤੇ ਸੌਂਦੀ ਹੈ, ਪਾਉਂਦੀ ਸੁੱਕੀ ਥਾਂ ਦੁਨੀਆ ਵਾਲਿਓ। ਠੀਕ ਹੈ। ਫਿਰ ਜਦੋਂ ਮਾਂ ਪਿਓ ਨੇ ਇਸ ਤਰੀਕੇ ਨਾਲ ਬੱਚੇ ਪਾਲੇ ਹੁੰਦੇ ਆ ਨਾ, ਫਿਰ ਆਹ ਸੰਸਕਾਰ ਤਾਂ ਅਸਲ ਆਹੀ ਹੁੰਦੇ ਆ ਵੀ ਉਸ ਕੁੜੀ ਨੇ ਬੇਸ਼ੱਕ ਉਹ ਦੋ ਹਜ਼ਾਰ ਵੀਹ ਦਾ ਅੰਦੋਲਨ ਸੀ, ਅੱਜ ਚੌਵੀ ਚੱਲ ਪਿਆ, ਚੌਵੀ ਚੱਲੀ, ਅੱਧਾ ਬੀਤ ਗਿਆ। ਠੀਕ ਹੈ।
ਜਸਵਿੰਦਰ, ਤੁਹਾਡੀ ਵੀ ਮੈਂ ਗੱਲ ਕੱਟੂੰਗਾ। ਇੱਕ ਲੇਡੀ ਕਾਂਸਟੇਬਲ ਹੋਵੇ ਤੇ ਏਅਰਪੋਰਟ ਤੇ ਜਾਣੀ ਕਿ ਉਹਦੀ ਡਿਊਟੀ ਹੋਵੇ ਤੇ ਉਹਨੇ ਜਾਣੀ ਕਿ ਇੱਕ ਪਲ ਵੀ ਇਹਦੀ ਡਿਊਟੀ ਬਾਰੇ ਜਾਂ ਦੇ ਬੱਚਿਆਂ ਬਾਰੇ ਵੀ ਇੱਕ ਸਕਿੰਟ ਵੀ ਨਹੀਂ ਸੋਚਿਆ, ਇੱਕ ਐਮਪੀ ਦੇ ਥੱਪੜ ਮਾਰਨਾ, ਉਹ ਵੀ ਇੱਕ ਬੀਜੇਪੀ ਦੀ ਹੋਵੇ, ਉਹ ਵੀ ਇੱਕ ਤਾਜੀ ਤਾਜੀ ਚੁਣ ਕੇ ਜਾਣੀ ਕਿ ਲੋਕਾਂ ਨੇ ਭੇਜੀ ਹੋਵੇ, ਉਹਨੇ ਇੱਕ ਸਕਿੰਟ ਦੇ ਜਾਣੀ ਵਿੱਚ ਫੈਸਲਾ ਲੈ ਲਿਆ ਵੀ ਜਿਹਦੀ ਮੇਰੀ ਮਾਂ ਨੂੰ ਕਿਹਾ ਸੀ ਹਾਂ ਬਸ ਤੁਸੀਂ ਇਹ ਵੇਖੋ, ਜੀ।
ਜੀ ਜੀ, ਉਹਨੇ ਵੇਖਦਿਆਂ ਸਾਰ ਤੁਰੰਤ ਫੈਸਲਾ। ਬਹੁਤ ਸੋਹਣਾ ਬਹੁਤ ਸੋਹਣਾ ਸਵਾਲ ਹੈ ਤੁਹਾਡਾ ਅੱਜ ਉੱਨੀ ਸੌ ਚੁਰਾਸੀ ਤੇ ਅੱਜ ਛੇ ਜੂਨ ਹੈ ਅੱਜ ਦੇ ਦਿਨ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਦੀ ਸ਼ਹਾਦਤ ਹੋ ਗਈ ਸੀ ਇਤਿਹਾਸ ਮੁਤਾਬਕ ਠੀਕ ਹੈ।
ਜੀ। ਜੀ ਜੀ, ਜੀ।
ਹੁਣ ਜਦੋਂ ਇੱਕ ਜੂਨ ਤੋਂ ਛੇ ਜੂਨ ਦੇ ਆਹ ਦਿਹਾੜੇ ਚੱਲ ਰਹੇ ਆ, ਠੀਕ ਹੈ ਇਹਨਾਂ ਦਿਨਾਂ ਦੇ ਵਿੱਚ ਹੁਣ ਅੱਜ ਆਪਾਂ ਤੁਹਾਡੇ ਸਵਾਲ ਤੋਂ ਯਾਦ ਕਰਾਂਗੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਫਾਦਰ ਸਾਹਿਬ, ਕੌਮ ਦੇ ਸ਼ਹੀਦ ਸਰਦਾਰ ਬੇਅੰਤ ਸਿੰਘ ਨੂੰ ਤੁਸੀਂ ਦੇਖੋ ਕਿ ਜਦੋਂ ਉਹ ਅਕਾਲ ਤਖਤ ਸਾਹਿਬ ਦਾ, ਹਰਮੰਦਰ ਸਾਹਿਬ ਦਾ ਹਾਲਾਤ ਵੇਖ ਕੇ ਗਏ ਕਿ ਯਾਰ ਜਿਹਨੂੰ ਅਸੀਂ ਮਾਂ ਕਹਿੰਦੇ ਆ, ਠੀਕ ਹੈ, ਇੰਦਰਾ ਗਾਂਧੀ ਨੂੰ ਤੇ ਉਹਨੇ ਯਾਰ ਵੀ ਆਹ ਕੀ ਕੀਤਾ, ਠੀਕ ਹੈ।
ਹੂੰ ਜੀ, ਹੂੰ ਜੀ ਜੀ। ਹੂੰ ਜੀ, ਹੂੰ
ਉਹ ਕਹਿੰਦੇ ਵੀ ਸਾਡੇ ਸਮਾਜ ਦੇ ਵਿੱਚ ਨਾ ਦੇਖੋ ਇੱਕ ਚੀਜ਼ ਹੈ ਕਿ ਬੰਦੇ ਨੂੰ ਆਪਦੇ ਪਰਿਵਾਰ ਤੋਂ ਤੇ ਆਪਦੇ ਧਰਮ ਤੋਂ ਵੱਡਾ ਕੁਝ ਵੀ ਨਹੀਂ ਤੇ ਉਹਦੇ ਵਿੱਚ ਇਹ ਵੀ ਕਿਹਾ ਗਿਆ, ਸਾਡੇ ਗੁਰੂਆਂ ਨੇ ਸਿਖਾਇਆ ਕਿ ਆਪਣੇ ਧਰਮ ਦਾ ਸਤਿਕਾਰ ਕਰੋ, ਉਹਨੂੰ ਪ੍ਰਫੁੱਲਤ ਕਰੋ, ਪਰ ਦੂਜੇ ਦੇ ਧਰਮ ਦੀ ਨਿੰਦਿਆ ਨਾ ਕਰੋ ਠੀਕ ਹੈ।
ਜੀ। ਜੀ।
ਉਹਨਾਂ ਨੇ ਜੋ ਜਾ ਕੇ ਦੇਖਿਆ ਯਾਰ ਵੀ ਇਹ ਤਾਂ ਸਾਲਾ ਸਾਰੀ ਉਮਰ ਜਿਹੜਾ ਨਾ ਕੌਮ ਜਿਹੜੀ ਸਿਰ ਨੀਵਾਂ ਕਰਕੇ ਜਿਉਂਗੀ।
ਹੂੰ
ਉਹਨਾਂ ਨੇ ਪਰਵਾਹ ਕੀਤੀ। ਤਿੰਨ ਬੱਚੇ ਸੀ, ਇੱਕ ਇੱਕ ਸਾਲ ਦਾ, ਇੱਕ ਛੇ ਸਾਲ ਦਾ, ਇੱਕ ਸੱਤ ਸਾਲ ਦਾ, ਮੇਰੇ ਖਿਆਲ ਕਿ ਸਾਢੇ ਸੱਤ ਸਾਲ ਦਾ।
ਨਹੀਂ ਸੋਚਿਆ, ਜੀ।
ਨਹੀਂ ਸੋਚਿਆ ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਕਿ ਇੱਕ ਬੰਦੇ ਨੂੰ ਇਹ ਦਿਸਦਾ ਹੋਵੇ ਕਿ ਮੈਂ ਇੱਕ ਛੋਟੀ ਜਿਹੀ ਕਿਆਰੀ ਲਾਈ ਹੈ, ਠੀਕ ਹੈ, ਉਹ ਜਿਹੜਾ ਉੱਥੇ ਇੰਦਰਾ ਗਾਂਧੀ ਇੱਕ ਪ੍ਰਧਾਨ ਮੰਤਰੀ ਦੇ ਨਾਲ ਪਰਸਨਲ ਸਿਕਿਉਰਿਟੀ ਹੋਣਾ, ਇੱਕ ਗਰੀਬ ਜਿਹਨਾਂ ਨੂੰ ਆਪਾਂ ਵੈਸੇ ਗਰੀਬ ਕੋਈ ਵੀ, ਮੈਂ ਪਹਿਲਾਂ ਵੀ ਕਹਿਣਾ ਹੋਣਾ ਕਿ ਇਹ ਜ਼ਰੂਰੀ ਨਹੀਂ ਕਿ ਜਨਰਲ ਗਰੀਬ ਨਹੀਂ ਹੁੰਦੇ, ਐਸਸੀ ਬੀਸੀ ਗਰੀਬ ਹੁੰਦੇ। ਐਸਸੀ ਬੀਸੀ ਬਹੁਤ ਵੱਡੇ ਵੱਡੇ ਧਨਾੜ ਪਏ ਆ ਤੇ ਜਨਰਲ ਬਹੁਤ ਗਰੀਬ ਪਏ ਆ, ਠੀਕ ਹੈ, ਪਰ ਐਸਸੀ ਬੀਸੀ ਨੂੰ ਸਾਡੇ ਪਤਾ ਨਹੀਂ ਕਿਉਂ ਐਸਸੀ ਬੀਸੀ ਕੈਟਾਗਰੀ ਨੂੰ ਗਰੀਬ ਗਿਣਿਆ ਜਾਂਦਾ। ਇੱਕ ਗਰੀਬ ਪਰਿਵਾਰ ਦੇ ਵਿੱਚੋਂ ਵਾਕਈ ਉਹ ਤਾਂ ਜਦੋਂ ਭਰਤੀ ਹੋਇਆ ਉਦੋਂ ਕੋਈ ਬਹੁਤੇ ਹਾਲਾਤ ਚੰਗੇ ਤਾਂ ਨਹੀਂ ਹੋਣੇ, ਪ੍ਰਧਾਨ ਮੰਤਰੀ ਨਾਲ ਪਰਸਨਲ ਸਿਕਿਉਰਿਟੀ ਹੋਣਾ, ਉਹਨੇ ਇੱਕ ਛੋਟੀ ਜਿਹੀ ਕਿਆਰੀ ਸੀ ਉਹ ਬੀਜੀ ਉਹਨੇ, ਜਿਹਦੇ ਤੋਂ ਹਜੇ ਉਹਨੇ ਪ੍ਰਫੁੱਲਤ ਕਰਨਾ ਸੀ। ਕਿੰਨਾ ਵੱਡਾ ਸੋਚ ਸਕਦਾ ਸੀ ਬੇਅੰਤ ਸਿੰਘ ਕਿ ਯਾਰ ਇਹਦੇ ਤੋਂ ਗਾਂਹ ਮੇਰਾ ਬਾਗ ਬਣੂਗਾ, ਫਿਰ ਮੇਰਾ ਬਹੁਤ ਵੱਡਾ ਬਗੀਚਾ, ਫਿਰ ਮੇਰਾ ਸਾਮਰਾਜ ਬਣੂਗਾ। ਤੇ ਉਹਨੇ ਇੱਕ ਮਿੰਟ ਦੇ ਵਿੱਚ ਜਿਹੜਾ ਸੀ ਨਾ ਇੰਦਰਾ ਗਾਂਧੀ ਦੇ ਮਾਰ ਕੇ ਗੋਲੀ ਤੇ ਉਹਨੇ ਸਾਮਰਾਜ ਆਪਦਾ ਕਿਆਰੀ ਉਜਾੜ ਲਈ, ਗਾਂਹ ਬਾਗ ਤੇ ਸਾਮਰਾਜ ਬਣਨ ਨਹੀਂ ਦਿੱਤਾ ਅੱਜ ਕਿਹੜੇ ਅਹੁਦਿਆਂ ਤੇ ਹੁੰਦੇ ਸਰਬਜੀਤ ਸਿੰਘ ਖਾਲਸਾ ਵਰਗੇ?
ਜੀ।
ਬੇਸ਼ੱਕ ਅਗਲੇ ਪੰਜ ਸਾਲ ਉਹ ਕੁਝ ਵੀ ਨਾ ਕਰਨ, ਠੀਕ ਹੈ, ਪਰ ਕੌਮ ਨੇ ਉਹਦਾ ਮੁੱਲ ਜਿਹੜਾ ਸੀ ਉਹ ਮੋੜਨ ਦੀ ਕੋਸ਼ਿਸ਼ ਕੀਤੀ ਨਾ।
ਜੀ।
ਬਹੁਤ ਲੋਕਾਂ ਨੇ, ਸਿਆਸੀ ਲੋਕਾਂ ਨੇ ਰੌਲਾ ਪਾਇਆ, ਏਜੰਸੀਆਂ ਨੇ ਰੌਲਾ ਪਾਇਆ ਉਹਨੂੰ ਬਦਨਾਮ ਕਰਨ ਦੀ, ਸਰਬਜੀਤ ਸਿੰਘ ਨੂੰ ਬਦਨਾਮ ਕਰਨ ਦੀ ਖਾਤਰ, ਬੈਕਫੁੱਟ ਤੇ ਧੱਕਣ ਦੀ ਖਾਤਰ ਵੀ ਇਹਦੇ ਇਹਦੇ ਤਾਂ ਜੀ ਦਾਦੇ ਨੂੰ ਵੀ ਐਮਪੀ ਬਣਾਤਾ ਸੀ, ਇਹਦੀ ਤਾਂ ਜੀ ਮਾਂ ਨੂੰ ਵੀ ਐਮਪੀ ਬਣਾਤਾ ਸੀ।
ਜੀ ਜੀ ਹੂੰ ਹੂੰ ਜੀ
ਫਿਰ ਉੱਥੇ ਲੋਕਾਂ ਨੇ ਸਵਾਲ ਕੀਤੇ, ਇਹਦੀ ਮਾਂ ਨੂੰ ਐਮਪੀ ਤਾਂ ਬਣਾਤਾ ਸੀ, ਅੱਜ ਤੱਕ ਉਹਦੀ ਮੌਤ ਦੇ ਜਿਹੜੇ ਉਹ ਭੇਦ ਉਹ ਭੇਦ ਭਰੀ ਕਿਉਂ ਬਣੀ ਹੋਈ ਹੈ, ਉਹ ਸਾਹਮਣੇ ਕਿਉਂ ਨਹੀਂ ਆਈ, ਉਹਦਾ ਪੋਸਟਮਾਰਟਮ ਕਿਉਂ ਨਹੀਂ ਹੋਇਆ ਬਿਮਲ ਕੌਰ ਖਾਲਸਾ ਦਾ?
ਹੂੰ ਜੀ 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 ਹੂੰ
ਠੀਕ ਹੈ, ਬਹੁਤ ਕਿਰਦਾਰ ਕੁਸ਼ੀ ਕਰਨ ਦੀ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਸੀ ਨਾ, ਜਦੋਂ ਕਹਿੰਦੇ ਜਿੰਨਾ ਕੁ ਮੈਂ ਸੁਣਿਆ, ਜਿੰਨਾ ਕੁ ਮੈਂ ਪੜ੍ਹਿਆ, ਵੀ ਕਹਿੰਦੇ ਜਦੋਂ ਮੁਗਲਾਂ ਦੀ ਤੇ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਦੀ ਲੜਾਈ ਹੋਈ, ਤੇ ਜਦੋਂ ਉਹ ਇਕੱਠੇ ਜਿਹੜੇ ਉਹ ਤੋਂ ਜੰਗ ਦੇ ਮੈਦਾਨ ਦੇ ਵਿੱਚ ਵੱਢੇ ਟੁੱਕੇ ਗਏ ਹਨਾ, ਮਾਰੇ ਗਏ, ਸ਼ਹੀਦੀਆਂ ਪਾ ਗਏ ਹਨਾ, ਕਹਿੰਦੇ ਗੁਰੂ ਸਾਹਿਬ ਨੇ ਕਿਹਾ ਵੀ ਇਹਨਾਂ ਦੇ ਅੱਡ ਅੱਡ ਸੰਸਕਾਰ ਕਰਿਓ ਤੇ ਸਭ ਨੂੰ ਇਹ ਉਹਦੇ ਮੁਤਾਬਕ ਕਰਿਓ, ਸਤਿਕਾਰ ਮਿਲਣਾ ਚਾਹੀਦਾ ਆਖਰੀ ਰਸਮਾਂ ਦਾ।
ਹੂੰ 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 ਹਾਂ ਹਾਂ
ਉਹ ਕਹਿੰਦੇ ਕੁਛ ਅਣਗਹਿਲੀ ਅਣਗਹਿਲੇ ਬੰਦਿਆਂ ਨੇ ਉਹਨਾਂ ਦਾ ਇਕੱਠਿਆਂ ਦੇ ਸੰਸਕਾਰ ਕਰਤੇ।
ਹੂੰ ਹੂੰ
ਤੇ ਕਹਿੰਦੇ ਗੁਰੂ ਸਾਹਿਬ ਨੇ ਉਸ ਟਾਈਮ ਇਹ ਗੱਲ ਆਖੀ ਸੀ ਵੀ ਹੁਣ ਸਿੱਖਾਂ ਦੇ ਘਰੇ ਮਸੰਦ ਜੰਮਿਆ ਕਰਨਗੇ, ਜਿਵੇਂ ਕਣਕ ਦੇ ਵਿੱਚ ਕਾਂਗਿਆਰੀ ਆਪਣੇ ਆਪ ਹੀ ਉੱਗ ਹੁੰਦੀ ਹੈ।
ਹੂੰ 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 ਆਪਣੇ ਆਪ ਗੁਰੂ ਦੀ ਹੈ।
ਠੀਕ ਹੈ, ਉਹ ਲੋਕ ਹੈਗੇ ਜਿਹਨਾਂ ਨੇ ਕਿਰਦਾਰ ਕੁਸ਼ੀ ਹਮੇਸ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਲੋਕ ਵੀ ਹੈਗੇ ਆ ਜਿਹੜੇ ਕਹਿੰਦੇ ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ।
ਹੂੰ ਹੂੰ ਸਿੱਖੀ ਸਦਕੇ ਨਾਲ ਜੀ
ਮੈਂ ਕਹਿੰਦਾ ਕਿ ਸਾਰੇ ਧਰਮ ਵੱਡੇ ਆ।
ਜੀ
ਹੁਣ ਅੱਜ ਕੰਗਨਾ ਰਣੌਤ ਦਾ ਇਹ ਬਿਆਨ ਦੇਣਾ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਅੱਤਵਾਦ ਫੈਲ ਰਿਹਾ ਇਹਦਾ ਕੀ ਕੀਤਾ ਜਾਊ, ਅਸਲ ਇਹ ਲੋਕ ਨਾ ਇਹ ਜੇ ਬੈਕ ਫੁੱਟ ਤੇ ਆਏ ਆ ਨਾ ਤਾਰਾ ਜੀ, ਭਾਜਪਾ ਬੈਕ ਫੁੱਟ ਤੇ ਕਹਿੰਦੇ ਸੀ ਅਬ ਕੀ ਬਾਰ ਚਾਰ ਸੌ ਪਾਰ।
ਹੂੰ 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 ਹੂੰ
ਪਹਿਲੀ ਗੱਲ ਤਾਂ ਵੀ ਸ਼੍ਰੀ ਰਾਮ ਜੀ ਹੈ ਕਦੋਂ ਨਹੀਂ ਸੀ ਦੁਨੀਆ ਦੇ ਵਿੱਚ, ਇਹਨਾਂ ਨੇ ਆਪਦੇ I T ਸੈੱਲਾਂ ਤੋਂ, ਆਪਦੀਆਂ ਏਜੰਸੀਆਂ ਤੋਂ ਪ੍ਰਚਾਰ ਕਰਵਾਇਆ, ਜੋ ਰਾਮ ਜੀ ਕੋ ਲਾਏ ਹੈ ਹਮ ਉਨਕੋ ਲਾਏਂਗੇ।
ਜੀ ਹੂੰ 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 ਉਸਕੋ ਲਾਏਂਗੇ, ਹਾਂ ਜੀ ਜੀ
ਠੀਕ ਹੈ, ਤੇ ਰਾਮ ਜੀ ਨੇ ਦੱਸਤਾ ਵੀ ਤੁਸੀਂ ਕੌਣ ਹੁੰਦੇ ਮੈਨੂੰ ਲਿਆਉਣ ਵਾਲੇ।
ਨਹੀਂ
ਅਯੋਧਿਆ ਅਯੋਧਿਆ ਦੇ ਵਿੱਚੋਂ ਹਰਾਤਾ ਭਾਜਪਾ ਦੇ ਕੈਂਡੀਡੇਟ ਨੂੰ, ਸਮਾਜਵਾਦੀ ਪਾਰਟੀ ਦੇ ਕੈਂਡੀਡੇਟ ਨੇ ਅਯੋਧਿਆ ਦੇ ਵਿੱਚੋਂ ਹਰਾਤਾ ਜਿੱਥੇ ਮੰਦਿਰ ਬਣਿਆ ਹੋਇਆ।
ਹੂੰ ਹੂੰ ਹੂੰ
ਠੀਕ ਹੈ, ਰਾਮ ਜੀ ਨੇ ਦੱਸਤਾ ਕਿਉਂਕਿ ਉਹ ਤਾਂ ਉਹ ਤਾਂ ਵਿਸ਼ਾਲ ਹੈ, ਉਹ ਤਾਂ ਹਮੇਸ਼ਾ ਕਣ ਕਣ ਦੇ ਵਿੱਚ ਹੈ।
ਹੂੰ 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 ਜੀ
ਠੀਕ ਹੈ, ਤੇ ਇਹ ਕੌਣ ਹੁੰਦੇ ਆ ਰਾਮ ਜੀ ਨੂੰ ਲਿਆਉਣ ਵਾਲੇ? ਕੁਛ ਮੰਦਬੁੱਧੀ ਲੋਕਾਂ ਨੇ ਜਿਹੜਾ ਸੀਗਾ, ਮੰਦਬੁੱਧੀ ਮੈਂ ਉਹਨਾਂ ਨੂੰ ਕਹਿਣਾ ਵੀ ਜਿਹੜੇ ਚਾਰ ਰੁਪਈਆਂ ਦੀ ਖਾਤਰ ਨਾ ਯਾਰ ਇਹੋ ਲਾਹਨਤ ਇਹੋ ਜਿਹੀ ਰੋਟੀ ਰੋਜੀ ਦੇ ਯਾਰ, ਵੀ ਜਿਹੜੀ ਤੁਸੀਂ ਹੈਗੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਵੀ ਧਰਮ ਦੇ ਨਾਂ ਤੇ।
ਹੂੰ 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 ਹੂੰ
ਠੀਕ ਹੈ, ਪਰ ਜਿਹੜੇ ਸਿਆਣੇ ਲੋਕ ਸੀ, ਮੈਂ ਬਹੁਤ ਸਾਰੇ ਆਪਦੇ ਹਿੰਦੂ ਭਰਾਵਾਂ ਨਾਲ ਬੈਠਾ ਆ ਨਤੀਜਿਆਂ ਤੋਂ ਬਾਅਦ, ਉਹਨਾਂ ਨੇ ਇਹ ਗੱਲ ਆਖੀ, ਉਹ ਕਹਿੰਦੇ ਵੀ ਦੇਖੋ ਬੰਦਾ ਆਪਦੇ ਧਰਮ ਪ੍ਰਤੀ ਵਫਾਦਾਰ ਹੋਣਾ ਉਹ ਤਾਂ ਬਹੁਤ ਚੰਗੀ ਗੱਲ ਹੈ, ਕੱਟੜ ਹੋਣਾ ਉਹ ਬਹੁਤ ਗਲਤ ਹੈ।
ਜੀ ਹੂੰ ਹੂੰ ਜੀ ਹੂੰ ਜੀ
ਕੱਟੜਤਾ ਜਿਹੜੀ ਆ ਨਾ ਉਹ ਮੁੜ ਕੇ ਦੂਜਿਆਂ ਨੂੰ ਜਿਹੜਾ ਨਾ ਉਹ ਤੁਹਾਨੂੰ ਮਤਲਬ ਕਿ ਦੁਸ਼ਮਣ ਨਜ਼ਰ ਆਉਂਦੇ ਦੂਜੇ ਤੁਹਾਨੂੰ।
ਜੀ
ਠੀਕ ਹੈ, ਹਿੰਦੂ ਭਰਾਵਾਂ ਨੇ ਇਹ ਗੱਲ ਆਖੀ, ਬਹੁਤ ਸਾਰੇ ਨੇ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਵਧੀਆ ਲੋਕਾਂ ਨਾਲ ਬਹਿਣਾ ਉੱਠਣਾ, ਇਹ ਗੱਲ ਆਖੀ, ਉਹ ਕਹਿੰਦੇ ਵੀ ਇਹ ਜਿਹੜਾ ਬੈਕ ਫੁੱਟ ਤੇ ਗਏ ਨਾ, ਜਿਹੜੇ ਚਾਰ ਸੌ ਪਾਰ ਦੀ ਗੱਲ ਕਰਦੇ ਸੀ ਤੇ ਬਹੁਮਤ ਤੱਕ ਵੀ ਨਹੀਂ ਜਾ ਸਕੇ।
ਹੂੰ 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 ਜੀ ਹੂੰ ਹੂੰ
ਠੀਕ ਹੈ, ਇਹਦੇ ਦੋ ਫੈਕਟ ਹੈ। ਪਹਿਲਾ ਇਹ ਕਿ ਇਹਨਾਂ ਨੇ ਜਿਹੜਾ ਘੱਟ ਗਿਣਤੀਆਂ ਨੂੰ ਹਮੇਸ਼ਾ ਇਗਨੋਰ ਕੀਤਾ, ਹਮੇਸ਼ਾ ਇਹ ਆਖਿਆ ਕਿ ਇਹਨਾਂ ਨੂੰ ਦੱਬ ਦਿਓ, ਕੁਚਲ ਦਿਓ, ਉਸ ਚੀਜ਼ ਨੇ ਮਾਰਿਆ।
ਹੂੰ ਹੂੰ ਜੀ
ਦੂਜੀ ਗੱਲ ਤੇ ਜਿਹੜਾ ਕਿਸਾਨ ਅੰਦੋਲਨ ਜਿਹੜਾ ਫੈਕਟ ਹੈ ਨਾ ਦੋ ਹਜ਼ਾਰ ਵੀਹ ਵਾਲਾ, ਉਹ ਬਹੁਤ ਵੱਡਾ ਕਾਰਨ ਦੇਸ਼ ਦੇ ਵਿੱਚ ਬਣਿਆ।
ਹੂੰ ਜੀ ਬਹੁਤ ਵੱਡਾ।
ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਉੱਥੇ ਬਾਰਡਰਾਂ ਤੇ ਬੈਠੇ ਸੀ ਨਾ, ਇਹਨਾਂ ਨੇ ਬਹੁਤ ਪ੍ਰਚਾਰ ਕਰਾਇਆ ਇਹ ਨਕਲੀ ਕਿਸਾਨ ਹੈ, ਅਸਲੀ ਕਿਸਾਨ ਤਾਂ ਖੇਤਾਂ 'ਚ ਫਿਰਦੇ ਆ।
ਹੂੰ ਹੂੰ ਜੀ ਹੂੰ ਹੂੰ
ਪਰ ਹੁਣ ਲੋਕਾਂ ਨੇ ਦੱਸਤਾ, ਦੇਸ਼ ਨੇ ਦੱਸਤਾ ਕਿ ਅਸਲੀ ਕਿਸਾਨ ਹੀ ਬੈਠੇ ਸੀ।
ਹੂੰ ਨਹੀਂ, ਇੱਕ ਅੱਜ ਕੰਗਨਾ ਰਣੌਤ ਨੂੰ ਵੀ ਪਤਾ ਲੱਗ ਗਿਆ ਵੀ ਕਿਸਾਨ ਕੀ ਹੁੰਦੇ ਆ।
ਉਹ ਦੱਸਦਾ ਕੁਲਵਿੰਦਰ ਕੌਰ ਨੇ, ਦੇਖੋ, ਵੀਹ ਸਾਲ ਪਹਿਲਾਂ ਨਹੀਂ ਆਪਾਂ ਕਹਿਣੇ ਆ ਵੀ ਮੈਂ ਇੱਕ ਦਿਨ ਅੱਗੇ ਵੀ ਕਿਹਾ ਸੀ ਵੀ ਕਈ ਵਾਰੀ ਬੰਦਾ, ਜਿਵੇਂ ਬੇਅੰਤ ਸਿੰਘ ਦੀ ਗੱਲ ਉਦੋਂ ਨਾਲ ਚੱਲੀ ਸੀ ਆਪਣੀ, ਵੀ ਬੇਅੰਤ ਸਿੰਘ ਨੇ ਐਡੀ ਵੱਡੀ ਐਡਾ ਵੱਡਾ ਫੈਸਲਾ ਮਿੰਟ 'ਚ ਹੀ ਲੈ ਲਿਆ, ਨਾਲ ਤੁਰੇ ਜਾਂਦੇ ਵੀ ਯਾਰ ਮਾਰ ਗੋਲੀ ਨਿਬੇੜ ਕੰਮ, ਦੇਖਿਆ ਹੀ ਨਹੀਂ ਪਿੱਛੇ ਕੀ ਹੋਊਗਾ, ਹਨਾ?
ਹੂੰ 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 ਹੂੰ
ਵੀ ਉਹ ਲੋਕ ਵੀ ਹੁੰਦੇ ਆ ਜਿਹੜੇ ਸਾਹਮਣੇ ਕੋਈ ਗਾਲ ਕੱਢ ਜੇ ਨਾ ਗੁਆਂਢੀ ਜਾਂ ਤੁਰਿਆ ਜਾਂਦਾ, ਬੰਦਾ ਕਹਿੰਦਾ ਛੱਡ ਯਾਰ, ਜੇ ਮੈਂ ਇਹਨੂੰ ਗਾਲ ਕੱਢੂੰਗਾ ਚਪੇੜ ਪਾਉਂ, ਕਲੇਸ਼ ਬਾਜੂ, ਥਾਣੇ ਜਾਵਾਂਗੇ, ਕਚਹਿਰੀ ਜਾਵਾਂਗੇ, ਪਰਿਵਾਰ ਰੁਲ ਜੂ।
ਹੂੰ ਹੂੰ ਇੱਕ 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 ਡਿਊਟੀ, ਉਹੀ ਡਿਊਟੀ ਨੂੰ ਨੌਕਰੀਆਂ ਨੂੰ ਜਿਹੜੇ ਅਸੀਂ ਭਾਲਦੇ ਫਿਰਦੇ ਆ, ਪੈਸੇ ਦੇ ਕੇ ਵੀ ਸਾਨੂੰ ਜਿਹੜੀਆਂ ਨੌਕਰੀਆਂ ਨਹੀਂ ਮਿਲਦੀਆਂ, ਉਹਨੇ ਆਪਦੀ ਨੌਕਰੀ ਬਿਨਾਂ ਪਰਵਾਹ ਕਰਦੇ, ਬਿਨਾਂ ਸੋਚੇ, ਬਿਨਾਂ ਸਮਝੇ ਇੱਕ ਸਕਿੰਟ 'ਚ, ਉਹੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਉਹ ਬੀਜੇਪੀ ਦੀ ਨਵੀਂ ਚੁਣੀ ਹੋਈ ਇੱਕ ਫੇਮਸ ਪੂਰੀ ਐਕਟਰ ਨਹੀਂ ਆ, ਕਲਾਕਾਰ ਹੈ, ਤੇ ਧੜਕ ਦੇ ਉਹਦੇ ਲੱਫੜ ਜੜ ਦੇਣਾ।
ਠੀਕ ਹੈ, ਇੱਥੇ ਦੇਖੋ ਡਿਊਟੀ ਕਰ ਰਹੀ ਹੈ ਸੀ ਏ, ਉਹਨੂੰ ਸ਼ੀਸ਼ਾ ਵਿਖਾਤਾ, ਉਹਨੂੰ ਸ਼ੀਸ਼ਾ ਵਿਖਾਤਾ ਕਿ ਦੇਖੋ ਅਸਲ ਦੇ ਵਿੱਚ ਕੀ ਕੰਗਨਾ ਰਣੌਤ ਕਿਸੇ ਮਾਂ ਨੇ ਨਹੀਂ ਜੰਮੀ?
ਹਾਂ ਵੀ ਜੀ।
ਜਿਹੜੀਆਂ ਉਦੋਂ ਕਿਸਾਨ ਅੰਦੋਲਨ ਦੇ ਵਿੱਚ ਉੱਥੇ ਬੈਠੀਆਂ ਸੀਗੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਜਾ ਕੇ, ਕਿਉਂਕਿ ਯੰਗ ਏਜ ਕੁੜੀਆਂ ਵੀ ਬੈਠੀਆਂ, ਦਿੱਲੀ ਦੀਆਂ ਕੁੜੀਆਂ ਆਈਆਂ ਦੇਖੋ ਚੱਲ ਚੱਲ ਕੇ, ਠੀਕ ਹੈ, ਆ ਕੇ ਉਹਨਾਂ ਨੇ ਸਾਡੇ ਜਿਹੜੇ ਆਗੂ ਸੀਗੇ ਡੱਲੇਵਾਲ ਸਾਹਿਬ ਵਰਗੇ ਜਾਂ ਹੋਰ ਜਥੇਬੰਦੀਆਂ ਦੇ ਆਗੂ ਬੈਠੇ ਸੀ, ਉਹਨਾਂ ਨੇ ਆ ਕੇ ਆਖਿਆ ਬਾਪੂ ਜੀ ਤੁਹਾਡੇ ਪੈਰੀਂ ਹੱਥ ਲਾਉਣ ਨੂੰ ਦਿਲ ਕਰਦਾ, ਠੀਕ ਹੈ, ਕਿ ਤੁਸੀਂ ਦੇਖੋ ਤੁਸੀਂ ਦੇਸ਼ ਦੀ ਖਾਤਰ ਨਾਲੇ ਢਿੱਡ ਭਰਦੇ ਹੋ, ਨਾਲੇ ਲੜ ਰਹੇ ਹੋ, ਕਿ ਇਹ ਜਿਹੜੀਆਂ ਸਰਕਾਰਾਂ ਕਿਤੇ ਇਹ ਸਾਨੂੰ ਸਾਰਿਆਂ ਨੂੰ ਬੰਧੂਆ ਮਜ਼ਦੂਰ ਨਾ ਬਣਾ ਦੇਣ, ਠੀਕ ਹੈ।
ਹੂੰ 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 ਸਹੀ ਹੈ ਜੀ।
ਇੱਕ ਉਹ ਕੁੜੀਆਂ, ਕੀ ਕੰਗਨਾ ਰਣੌਤ ਦੇ ਮਾਂ ਨਹੀਂ ਹੈਗੀ?
ਹੂੰ ਹੂੰ
ਠੀਕ ਹੈ, ਜੇ ਕੰਗਨਾ ਰਣੌਤ ਦੀ ਮਾਂ ਨੂੰ ਕੋਈ ਇਹ ਗੱਲ ਆਖੇ ਕਿ ਤੇਰੀ ਮਾਂ ਤਾਂ ਸੌ ਰੁਪਏ ਤੇ ਬੈਠੀ, ਤੇਰੀ ਮਾਂ ਦੋ ਸੌ ਤੇ ਬੈਠੀ ਹੈ, ਕਿਸੇ ਦੀ ਮਾਂ ਨੂੰ, ਕਿਸੇ ਦੀ ਧੀ ਨੂੰ, ਕਿਸੇ ਦੀ ਭੈਣ ਨੂੰ ਇਹ ਗੱਲ ਕਹਿਣੀ, ਕਿਸੇ ਦੀ ਬਜ਼ੁਰਗ ਨੂੰ ਇਹ ਗੱਲ ਕਹਿਣੀ, ਮੈਂ ਕਹਿਣਾ ਲੱਖ ਲਾਹਨਤ ਇਹੋ ਜਿਹੀ ਸੋਚ ਦੇ, ਇਹੋ ਜਿਹੇ ਸੈਲੀਬ੍ਰਿਟੀ ਹੋਣ ਦੇ।
ਹੂੰ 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 ਜੀ
ਸੈਲੀਬ੍ਰਿਟੀ ਤਾਂ ਯਾਰ ਦੁਨੀਆ ਦਾ ਹੁੰਦਾ ਤਾਰਾ ਜੀ, ਸਾਰੀ ਦੁਨੀਆ ਦਾ ਹੁੰਦਾ, ਸਾਰੇ ਲੋਕਾਂ ਦਾ ਹੁੰਦਾ, ਹਰ ਇੱਕ ਵਰਗ ਦਾ ਹੁੰਦਾ, ਠੀਕ ਹੈ।
ਸਹੀ ਹੈ, ਸਹੀ ਹੈ, ਸਹੀ ਹੈ।
ਅੱਜ ਵੀ ਨਫ਼ਰਤ ਵਾਲੇ ਸ਼ਬਦ ਹੀ ਬੋਲ ਗਈ ਉਹ।
ਬੋਲ ਗਈ।
ਦੇਖੋ ਮੈਂ ਕਹਿੰਦਾ ਵੀ ਕੁੜੀ ਨੇ ਹੋਰ ਕਿਸੇ ਗੱਲੋਂ ਨਾ ਮਾਰਿਆ ਹੋਵੇ, ਦੋ ਚੀਜ਼ਾਂ ਨਿਕਲ ਕੇ ਆ ਗਈਆਂ, ਇੱਕ ਤਾਂ ਗੈਰਤਮੰਦ ਖੂਨ ਆ ਉਹਦੇ ਵਿੱਚ, ਠੀਕ ਹੈ, ਇੱਕ ਉਹਨੇ ਚਾਰ ਸਾਲ ਬੀਤ ਜਾਣ ਦੇ ਬਾਅਦ ਵੀ ਇਹ ਗੱਲ ਯਾਦ ਰੱਖੀ ਕਿ ਇਹਨੇ ਕਦੇ ਮੇਰੀ ਸਾਡੀਆਂ ਮਾਵਾਂ ਬਾਰੇ, ਸਾਡੀਆਂ ਦਾਦੀਆਂ ਦਾ ਬਾਰੇ, ਸਾਡੀਆਂ ਭੈਣਾਂ ਬਾਰੇ ਇਹ ਗੱਲ ਆਖੀ ਸੀ ਕਿ ਸੌ ਸੌ ਰੁਪਏ ਤੇ ਬੈਠੀਆਂ।
ਹੂੰ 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 ਜੀ। ਇੱਕ ਇੱਕ ਗੱਲ ਸਿੱਧੂ ਸਾਹਿਬ ਐਂ ਦੱਸੋ ਵੀ ਕਹਿੰਦੇ ਹੁੰਦੇ ਨਾ ਵੀ ਗੱਲ ਜਦੋਂ ਕੋਈ ਗੱਲਬਾਤ ਹੁੰਦੀ ਆਪਾਂ ਕਿਸੇ ਨਾਲ ਲੜ ਪਈਏ, ਅਗਲਾ ਕਹਿੰਦਾ ਯਾਰ ਕਿਤੇ ਮੌਕਾ ਮਿਲਿਆ ਨਾ ਤੇ ਮੈਂ ਭਾਜੀ ਮੋੜੂੰਗਾ ਕਿਤੇ ਯਾਰ, ਜੇ ਕਿਤੇ ਮੈਨੂੰ ਮਿਲ ਗਿਆ ਤੇ ਮੈਂ ਭਾਜੀ ਮੋੜੂੰਗਾ, ਜੇ ਟੱਕਰ ਗਿਆ ਤਾਂ।
ਜੀ। ਬਿਲਕੁਲ ਜੀ,
ਉਹਦੇ ਮਨ ਦੇ ਵਿੱਚ ਸੀ ਕਹਿੰਦੇ ਜੇ ਟੱਕਰ ਗਿਆ ਤਾਂ, ਹਨਾ, ਤੇ ਕੀ ਪਤਾ ਉਹਦੇ ਮਨ ਦੇ ਕਿੰਨੇ ਚਿਰ ਦੀ ਲੰਮੀ ਇਹ ਸੀ ਵੀ ਕਿਤੇ ਕੰਗਣਾ ਮਿਲ ਗਈ ਨਾ ਤੇ ਮੈਂ ਦੱਸੂਗੀ ਉਹਨੂੰ, ਤੇ ਕੁਦਰਤੀ ਉਹ ਮਿਲ ਗਈ ਤੇ ਉਹਨੇ ਕੜਾਚੇ ਦੇ ਨਹੀਂ ਫੈਸਲਾ ਲੈ ਲਿਆ।
ਬਿਲਕੁਲ ਜੀ। ਉਹ ਦੇਖੋ ਦੇਖੋ ਜੀ, ਇੱਕ ਚੀਜ਼ ਦੇਖੋ ਤੁਸੀਂ ਵੀ ਇੱਥੇ ਤਾਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਵਰਗਾਂ ਨੇ ਲੰਡਨ ਜਾ ਕੇ ਨਹੀਂ ਖਹਿੜਾ ਛੱਡੇ, ਠੀਕ ਹੈ, ਤੇ ਇਹ ਤਾਂ ਫਿਰ ਆਪਦੇ ਜਿਹੜਾ ਸੀਗਾ ਜਿਵੇਂ ਕਹਿੰਦੇ ਸ਼ਿਕਾਰੀ ਨੇ ਜਾਲ ਲਾਇਆ ਹੁੰਦਾ, ਠੀਕ ਹੈ, ਤੇ ਜਾਲ ਦੇ ਵਿੱਚ ਆਂਦੇ ਜੇ ਆਪਦੇ ਆਪ ਹੀ ਸ਼ਿਕਾਰ ਜਿਹੜਾ ਉਹ ਭੱਜ ਕੇ ਆ ਕੇ ਫਸ ਜੇ ਤੇ ਸ਼ਿਕਾਰੀ ਵਾਸਤੇ ਉਦੋਂ ਚੰਗਾ ਕੀ ਹੁੰਦਾ ਵੀ ਮਗਰ ਭੱਜਣ ਨਾਲੋਂ ਸ਼ਿਕਾਰ ਆਪੇ ਜਾਲ 'ਚ ਆ ਜੇ।
ਹੂੰ ਹੂੰ ਹਾਂ ਹੂੰ ਹੂੰ
ਤੇ ਕੀ ਪਤਾ ਮੇਰੇ ਖਿਆਲ ਦੇ ਵਿੱਚ, ਕਿਉਂਕਿ ਜੇ ਹਿਮਾਚਲ ਜਾਣਾ ਹੈ ਤਾਂ ਉਹ ਕੁੜੀ ਨੇ ਕੀ ਪਤਾ ਕਦੋਂ ਦਾ ਵਿਚਾਰੀ ਨੇ ਸੋਚ ਲਿਆ ਹੋਊ ਜਦੋਂ ਦੀ ਬਣੀ ਹੈ ਵੀ ਕਦੇ ਤਾਂ ਚੰਡੀਗੜ੍ਹ ਆਊਗੀ, ਕਦੇ ਤਾਂ ਚੰਡੀਗੜ੍ਹ ਆਊਗੀ, ਠੀਕ ਹੈ।
ਹੂੰ ਹੂੰ ਕਦੇ ਤਾਂ ਆਊਗੀ। ਹਾਂ ਹਾਂ
ਇਸ ਕਰਕੇ ਮੈਂ ਕਹਿਣਾ ਵੀ ਨਫ਼ਰਤੀ ਬੀਜ ਜਿਹੜੇ ਆ ਨਾ, ਮੈਂ ਹੁਣ ਵੀ ਕਹਿਣਾ ਵੀ ਇਕੱਲੀ ਭਾਜਪਾ ਦੀ ਗੱਲ ਨਹੀਂ ਮੈਂ ਕਰਦਾ, ਤੁਸੀਂ ਦੇਖੋ ਐਤਕੀ ਲੋਕਾਂ ਨੇ ਦੇਸ਼ ਦੇ ਵਿੱਚ ਕਿਹੋ ਜਿਹਾ ਮੂਡ ਬਣਾ ਕੇ ਰੱਖਤਾ, ਕਿਹੋ ਜਿਹਾ ਮੂਡ ਬਣਾ ਕੇ ਰੱਖਤਾ, ਠੀਕ ਹੈ।
ਹੂੰ ਜੀ, ਸਹੀ ਗੱਲ ਆ।
ਇੱਕ ਪਾਸੇ ਇੰਡੀਆ ਗਠਬੰਧਨ ਬਣਾਉਣ ਨੂੰ ਮਜਬੂਰ ਕਰਤਾ।
ਹੂੰ
ਜਿੱਥੇ ਗਾਂਧੀ ਪਰਿਵਾਰ ਜਿਹੜਾ ਸੀ ਨਾ ਆਪਦੀਆਂ ਚੰਮਦੀਆਂ ਚਲਾਉਂਦਾ ਹੁੰਦਾ ਸੀਗਾ, ਉੱਥੇ ਇੰਡੀਆ ਗਠਬੰਧਨ ਬਣਾਉਣ ਵਾਸਤੇ ਮਜਬੂਰ ਕਰਤਾ ਕਿ ਇਕੱਠੇ ਹੋ ਫੇਰ ਤੁਹਾਡਾ ਕੁਝ ਬਣੂਗਾ ਭਾਜਪਾ ਦੇ ਸਾਹਮਣੇ।
ਹੂੰ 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 ਹੂੰ
ਉਹ ਇੰਡੀਆ ਗਠਬੰਧਨ ਜਿਹੜਾ ਸੀ, ਲੋਕਾਂ ਨੇ ਉਹਨੂੰ ਵੀ ਬਹੁਮਤ ਨਹੀਂ ਜਾਣ ਦਿੱਤਾ, ਲੋਕਾਂ ਨੇ ਭਾਜਪਾ ਨੂੰ ਬਹੁਮਤ ਨਹੀਂ ਜਾਣ ਦਿੱਤਾ।
ਜੀ। ਹੂੰ ਹੂੰ ਬੜੀਆਂ ਵੱਡੀਆਂ ਮੰਗਾਂ ਕਰ ਰਹੇ ਆ ਉਹ ਵੀ ਸਾਨੂੰ ਜੇ ਆਹ ਮੰਤਰੀ ਬਣਾਓ ਤੁਸੀਂ ਫੇਰ ਆ।
ਅੱਜ ਦੇਖੋ ਨਿਤਿਸ਼ ਕੁਮਾਰ ਵਰਗੇ ਅੜੇ ਬੈਠੇ ਨਾ, ਅੜੇ ਅੜੇ ਬੈਠੇ ਨਾ।
ਹੂੰ
ਮੈਂ ਕਹਿੰਦਾ ਕਿ ਜੇ ਚਾਰ ਸੌ ਪਾਰਪੁਰ ਵਾਲੀ ਗੱਲ ਛੱਡੋ, ਜੇ ਕਿਤੇ ਕੱਲਾ ਦੋ ਸੌ ਬਹੱਤਰ ਵਾਲਾ ਬਹੁਮਤ ਵੀ ਆ ਜਾਂਦਾ ਨਾ ਮੋਦੀ ਵਰਗਿਆਂ ਨੂੰ, ਤਾਂ ਇਹਨਾਂ ਨੇ ਦੇਸ਼ ਦੇ ਆਮ ਵਰਗ ਨੂੰ ਜਿਉਣ ਹੀ ਨਹੀਂ ਦੇਣਾ ਸੀ, ਇਹਨਾਂ ਨੇ ਚੰਮਦੀਆਂ ਚਲਾਉਣੀਆਂ ਸੀ।
ਹੂੰ ਹੂੰ ਨਹੀਂ ਜਿਉਣ ਦੇਣਾ ਸੀ।
ਉਹ ਜਿਹੜਾ ਪਤਾ ਉਹ ਕੰਗਣਾ ਵਰਗਿਆਂ ਦੀ ਬਦਜ਼ਬਾਨੀ ਤੋਂ ਲੱਗਦਾ।
ਹੂੰ
ਯਾਰ ਤੁਸੀਂ ਕਹੋ, ਮੈਂ ਕਹਿੰਦਾ ਵੀ ਕੰਗਨਾ ਰਣੌਤ ਇਹ ਗੱਲ ਕਹਿੰਦੀ ਵੀ ਜੇ ਉਸ ਕੁੜੀ ਨੂੰ ਮੇਰੇ ਨਾਲ ਗਿਲਾ ਸ਼ਿਕਵਾ ਸੀ ਵੀ ਮੈਨੂੰ ਲਾਹਨਤਾਂ ਪਾ ਲੈਂਦੀ, ਮੈਨੂੰ ਕੁਛ ਕਹਿ ਲੈਂਦੀ, ਮੇਰੇ ਥੱਪੜ ਨਾ ਮਾਰਦੀ, ਉਹ ਕਹਿ ਲੈਂਦੀ।
ਹੂੰ ਹੂੰ ਹੂੰ
ਕੁੜੀ ਬਾਰੇ ਕਹਿੰਦੀ ਜੋ ਕਹਿਣਾ ਸੀਗਾ, ਕੁੜੀ ਨੇ ਉਹਦੇ ਥੱਪੜ ਮਾਰੇ ਨਾ। ਉਹ ਕੁਲਵਿੰਦਰ ਕੌਰ ਬਾਰੇ ਕਹਿੰਦੀ, ਉਹਨੂੰ ਕੀ ਇਹ ਅਧਿਕਾਰ ਕੀ ਉਹਨੂੰ ਇਹ ਗੱਲ ਕਹਿਣ ਦਾ ਕਿ ਸਮੁੱਚੇ ਪੰਜਾਬ ਨੂੰ ਵਰਗ ਗਾਲ ਕੱਢ ਗਈ ਇੱਕ ਤਰੀਕੇ ਨਾਲ।
ਦੂੜੀ ਸਭ। ਹੂੰ ਹੂੰ
ਉਹ ਕਹਿੰਦੀ ਵੀ ਇਹ ਜਿਹੜਾ ਅੱਤਵਾਦ ਪੰਜਾਬ ਦੇ ਵਿੱਚ ਫੈਲ ਰਿਹਾ, ਮੈਂ ਦੇਖ ਰਿਹਾ ਸੀਗਾ ਹੁਣੇ।
ਹੂੰ ਹੂੰ ਵੀ ਜੇ ਨਹੀਂ, ਜੇ ਤਾਂ ਉਹਦੇ ਥੱਪੜ ਵੱਜ ਗਿਆ ਫਿਰ ਉਹ ਅੱਤਵਾਦ ਹੈ, ਜੇ ਨਾ ਵੱਜਦਾ ਫਿਰ ਨਹੀਂ ਸੀ।
ਹਾਂ ਹਾਂ ਤੇ ਪਰ ਜੁੱਤੀ ਥੱਲੇ ਰਹਿਣਾ ਪੰਜਾਬੀਆਂ ਨੇ ਸਿੱਖਿਆ ਨਹੀਂ, ਜੁੱਤੀ ਥੱਲੇ ਰਹਿਣਾ ਸਿੱਖਿਆ ਨਹੀਂ, ਠੀਕ ਹੈ।
ਹੂੰ ਹੂੰ ਇਹ ਤਾਂ ਪੰਜਾਬੀ ਦੇ ਖੂਨ 'ਚ ਹੀ ਹੈ, ਪਹਿਲਾਂ ਵੀ ਗੱਲ ਕਰਕੇ ਹਟੇ।
ਮੈਂ ਮੈਂ ਜਦੋਂ ਇਹ ਘਟਨਾ ਵਾਪਰੀ, ਮੈਂ ਨਾਲ ਦੀ ਨਾਲ ਟੀਵੀ ਅੱਗੇ ਬੈਠਾ ਸੀਗਾ।
ਹੂੰ
ਇੱਕ ਹਰਿਆਣੇ ਦੇ ਕਿਸੇ ਭਾਜਪਾ ਦੇ ਆਗੂ ਨੂੰ ਫੋਨ ਲਾਇਆ ਚੈਨਲ ਵਾਲਿਆਂ ਨੇ, ਉਹਨੂੰ ਪੁੱਛਿਆ, ਉਹਨੇ ਵੀ ਕੁਛ ਇਦਾਂ ਦੇ ਸ਼ਬਦ ਵਰਤਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਪਤਾ ਨਹੀਂ ਕੀ ਜਿਹੜਾ ਹੈਗਾ ਵੀ ਇੱਕ ਪਤਾ ਨਹੀਂ ਕਿਉਂ ਇਸ ਤਰ੍ਹਾਂ ਦੇਖਦੇ ਆ ਕਿ ਜਿਵੇਂ ਪੰਜਾਬ ਇੰਡੀਆ ਦੇ ਵਿੱਚ ਹੁੰਦਾ ਹੀ ਨਹੀਂ, ਜਿਵੇਂ ਪੰਜਾਬ ਹੁੰਦਾ ਹੀ ਪਾਕਿਸਤਾਨ ਜਾਂ ਅਫਗਾਨਿਸਤਾਨ ਜਾਂ ਚੀਨ ਦੇ ਵਿੱਚ, ਇਹੋ ਜਿਹੇ ਸ਼ਬਦ ਵਰਤਦੇ।
ਹੂੰ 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 ਹੂੰ
ਉਹ ਲੀਡਰ ਨੇ ਉਹ ਸ਼ਬਦ ਵਰਤਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਦਾਦ ਦਿੰਦਾ ਉਸ ਚੈਨਲ ਵਾਲੇ ਐਂਕਰ ਦੀ, ਉਹਨੇ ਟੋਕਿਆ।
ਹੂੰ ਹੂੰ ਹੂੰ
ਉਹ ਕਹਿੰਦਾ ਕਿ ਦੇਖੋ ਇੱਕ ਕੁੜੀ ਨੇ ਇੱਕ ਤੁਹਾਡੀ ਚੁਣੀ ਹੋਈ ਐਮਪੀ ਨੂੰ ਥੱਪੜ ਮਾਰਿਆ, ਉਸ ਵਿਸ਼ੇ ਤੇ ਦੱਸੋ ਇੱਥੇ ਜਿੱਥੇ ਤੁਸੀਂ ਪੰਜਾਬ ਦਾ ਨਾਂ ਤੁਸੀਂ ਲੈ ਰਹੇ ਹੋ ਨਾ ਕਿ ਪੰਜਾਬ ਦੇ ਵਿੱਚ ਇਹ ਕੀ ਹੋ ਰਿਹਾ।
ਹੂੰ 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 ਹੂੰ
ਉਹ ਕਹਿੰਦਾ ਕੀ ਗੱਲ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ, ਕੀ ਹੋ ਗਿਆ ਪੰਜਾਬ 'ਚ? ਤੁਸੀਂ ਗੱਲ ਮੈਂ ਤੁਹਾਨੂੰ ਏਅਰਪੋਰਟ ਦੀ ਪੁੱਛੀ ਹੈ ਸਰ, ਤੁਸੀਂ ਮੈਨੂੰ ਏਅਰਪੋਰਟ ਦੀ ਘਟਨਾ ਦੱਸੋ ਵੀ ਤੁਹਾਡੇ
ਨਾਲੇ ਇਹ ਗੱਲ ਕਰੀਏ, ਏਅਰਪੋਰਟ ਤਾਂ ਪੰਜਾਬ ਦੇ ਵਿੱਚ ਹੈ ਵੀ ਨਹੀਂ ਗਾ, ਉਹ ਤਾਂ ਉਹ ਤਾਂ ਹੈ ਵੀ ਨਹੀਂ।
ਉਹ ਤਾਂ ਹੈ ਵੀ ਨਹੀਂ।
ਗੱਲ ਕਰਕੇ ਜੇ ਕਿਤੇ ਹੁੰਦਾ ਤਾਂ ਇਹਨਾਂ ਨੇ ਗੱਲ ਬਣਾ ਲੈਣੀ ਸੀ, ਪੰਜਾਬੀ ਕਰਦੇ।
ਹਾਂ ਬਿਲਕੁਲ, ਤੇਰਾਂ ਪੰਜਾਬੀ ਕਰਦੇ, ਤੇਰਾਂ ਸੀਟਾਂ ਪੰਜਾਬ ਦੀਆਂ ਲੋਕ ਸਭਾ ਦੀਆਂ, ਚੰਡੀਗੜ੍ਹ ਦੀ ਚੌਦ੍ਹਵੀਂ ਗਿਣੀ ਜਾਂਦੀ ਹੈ, ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਠੀਕ ਹੈ।
ਹੂੰ ਹੂੰ ਜੀ, ਕੇਂਦਰ। ਹਾਂ।
ਪਰ ਇਹ ਗੱਲ ਹੈਗੀ ਹੈ ਦੇਖੋ ਜੀ ਵੀ ਮੈਂ ਨਹੀਂ ਕਹਿੰਦਾ ਕਿ ਸਾਡੀ ਇਕੱਲੇ ਪੰਜਾਬੀਆਂ ਦੀ, ਮਾਂ ਪਿਓ ਤਾਂ ਕਿਸੇ ਦਾ ਵੀ ਹੋਵੇ, ਵੀ ਜੇ ਕਦੇ ਕਿਸੇ ਦੇ ਮਾਂ ਪਿਓ ਨੂੰ ਤੁਸੀਂ ਕਹੋਗੇ ਨਾ ਤੇ ਅਗਲਾ ਬੇਸ਼ੱਕ ਸੌ ਸਾਲ ਬਾਅਦ ਤੁਹਾਡੇ ਕੋਲੋਂ ਬਦਲਾ ਲਵੇ ਉਸ ਤੁਹਾਡੇ ਆਖੇ, ਉਹਦੇ ਤੁਹਾਡੇ ਆਖੇ ਦਾ ਜਿਹੜਾ ਤੁਹਾਡਾ ਜ਼ਬਾਨ ਰਸ ਹੈ ਨਾ ਉਹ ਭਿਖਾਰੀ ਵਾਂਗੂ, ਚਾਹੇ ਸੌ ਸਾਲ ਬਾਅਦ ਅਗਲਾ ਤੁਹਾਡੀ ਝੋਲੀ ਵੀ ਦੀ ਚਾਹੁੰਦਾ ਵਿਖਾਵੇ, ਉਹ ਵਿਖਾਊਗਾ।
ਹੂੰ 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 ਹੂੰ
ਤੇ ਉਹ ਰਸ ਜਿਹੜਾ ਜ਼ਬਾਨ ਰਸ ਕੰਗਨਾ ਰਣੌਤ ਦਾ, ਉਹ ਅੱਜ ਕੁਲਵਿੰਦਰ ਕੌਰ ਨੇ C A C I S F ਵਾਲੀ ਨੇ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਨੂੰ ਵਿਖਾਤਾ ਵੀ ਆਹ ਜਾਂਦਾ ਤੇਰਾ ਜ਼ਬਾਨ ਰਸ ਚੋਂਦਾ।
ਹੂੰ ਹੂੰ ਵੀ ਅਸੀਂ ਪੰਜਾਬੀ ਹੁੰਨੇ ਆ
ਅਸੀਂ ਪੰਜਾਬੀ ਹੁੰਨੇ ਆ, ਮਾਂ ਦਾ ਦਰਜਾ ਕੀ ਹੁੰਦਾ?
ਜੀ।
ਕਿਸੇ ਦੀ ਮਾਂ ਨੂੰ, ਕਿਸੇ ਦੀ ਭੈਣ ਨੂੰ, ਕਿਸੇ ਦੀ ਧੀ ਨੂੰ, ਕਿਸੇ ਦੇ ਪਿਓ ਨੂੰ, ਕਿਸੇ ਦੇ ਪਰਿਵਾਰਕ ਮੈਂਬਰ ਨੂੰ ਬਿਨਾਂ ਵਜ੍ਹਾ ਜਿਹੜੀ ਆ ਉਹ ਘਟੀਆ ਸ਼ਬਦਾਵਲੀ ਵਰਤੀ ਕਿਵੇਂ ਜਾਂਦੀ ਹੈ?
ਹੂੰ ਹੂੰ
ਤੇ ਜੇ ਤੁਸੀਂ ਵਰਤ ਬੈਠੇ ਤਾਂ ਉਹਦਾ ਮੁੱਲ ਜਿਹੜਾ ਨਾ ਕਿੰਨੇ ਟਾਈਮ ਬਾਅਦ ਵੀ ਲੋਕ,
ਫਿਰ ਇੱਕ ਝਾਂਸੀ ਦੀ ਰਾਣੀ ਵਾਲਾ ਰੂਪ ਧਾਰ ਕੇ ਜਿਵੇਂ ਆਪਾਂ ਕਹੀਏ, ਜੇ ਝਾਂਸੀ ਦੀ ਰਾਣੀ ਵਾਲਾ ਰੂਪ ਹੀ ਹੋ ਗਿਆ।
ਕੋਈ ਸ਼ੱਕ ਨਹੀਂ ਜੀ, ਬਿਲਕੁਲ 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 ਹੋ ਗਿਆ ਜੀ।
ਹਾਂ ਜੀ।
ਮੈਂ ਕਹਿੰਦਾ ਇਹ ਘੱਟ ਹੈ ਕਿਤੇ, ਮੈਂ ਕਹਿੰਦਾ ਇੰਨਾ ਗੈਰਤਮੰਦ ਹੋ ਜਾਣਾ।
ਹੂੰ ਹੂੰ
ਦੇਖੋ ਇਹ ਚੀਜ਼ਾਂ ਨੈਚੁਰਲੀ ਹੁੰਦੀਆਂ, ਕਿਉਂ ਕਹਿੰਦੇ ਜਦੋਂ ਕਿਸੇ ਨੇ ਤੁਹਾਡੇ ਤੇ ਕੋਈ ਵਾਅਦਾ ਕਰਤਾ ਨਾ, ਇੱਕ ਮੈਂ ਪਹਿਲਾਂ ਵੀ ਕਿਹਾ ਸ਼ੁਰੂ 'ਚ, ਇੱਕ ਹੁੰਦੇ ਜਿਹਨਾਂ ਦੀ ਅੱਖ ਦਾ ਪਾਣੀ ਮਰ ਜਾਂਦਾ, ਜਿਹਨਾਂ ਦੀ ਗੈਰਤ ਮਰ ਜਾਂਦੀ ਹੈ।
ਹੂੰ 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 ਜੀ।
ਜੇ ਬੇਅੰਤ ਸਿੰਘ ਵਰਗਿਆਂ ਦੀ, ਸਤਵੰਤ ਸਿੰਘ, ਕੇਹਰ ਸਿੰਘ ਵਰਗਿਆਂ ਦੀ ਗੈਰਤ ਮਰ ਜਾਂਦੀ ਨਾ, ਤਾਂ ਅੱਜ ਤੱਕ ਸਿਰ ਨੀਵਾਂ ਰਹਿੰਦਾ।
ਹੂੰ ਹੂੰ ਸਿੱਧੂ ਸਾਹਿਬ, ਥੋੜੀ ਗੱਲ ਵਿੱਚ ਕੱਟਦਾ ਇੱਕ ਮਿੰਟ, ਵੀ ਤੁਹਾਡੀ ਜਥੇਬੰਦੀ ਦੇ ਜਾਣੀ ਕਿ ਉਹ ਇੱਕ ਮਾਤਾ ਸੀ ਜਿਹੜੀ ਬੈਠੀ ਸੀ ਦਿੱਲੀ ਦੇ ਅੰਦੋਲਨ ਦੇ ਵਿੱਚ, ਤੇ ਉਹਨਾਂ ਦੀ ਇਹ ਬੇਟੀ ਹੈ ਕੁਲਵਿੰਦਰ ਕੌਰ, ਜਿਹਨੇ ਜਾਣੀ ਕਿ ਉਹ ਕੰਗਣਾ ਦੇ ਜਾਣੀ ਕਿ ਥੱਪੜ ਮਾਰਿਆ।
ਜੀ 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 ਜੀ।
ਕੀ ਉਸ ਪਰਿਵਾਰ ਦੇ ਨਾਲ ਅੱਜ ਕੁਲਵਿੰਦਰ ਕੌਰ ਦੇ ਨਾਲ ਤੁਹਾਡੀ ਜਥੇਬੰਦੀ ਬੀਕੇਯੂ ਸਿੱਧੂਪੁਰ ਮੋਢੇ ਦੇ ਨਾਲ ਮੋਢਾ ਲਾ ਖੜੂਗੀ? ਤੁਹਾਡੀ ਅੱਜ ਜਥੇਬੰਦੀ ਦਾ ਵੀ ਸਿਰ ਉੱਚਾ ਹੁੰਦਾ, ਕਿਉਂਕਿ ਉਹ ਮਾਤਾ ਤੁਹਾਡੀ ਜਥੇਬੰਦੀ ਦੀ ਇੱਕ ਕਿਸਾਨ ਅੰਦੋਲਨ ਦੇ ਵਿੱਚ ਬੈਠੀ ਸੀ, ਤੁਹਾਡੀ ਜਥੇਬੰਦੀ ਦੀ ਸੀ ਉਹ ਵੀ।
ਡੱਲੇਵਾਲ ਸਾਹਿਬ ਦਾ ਬਿਆਨ ਨਾਲ ਦੀ ਨਾਲ ਹੀ ਜਿਹੜਾ ਸੀ ਉਹ ਉਹਨਾਂ ਦੇ ਵਿਊ ਜਿਹੜੇ ਆ ਉਹ ਚੈਨਲ ਤੇ ਲੈ ਲਏ ਸੀ।
ਜੀ।
ਮੈਂ ਥੋੜਾ ਜਿਹਾ ਸੁਣਿਆ, ਅੱਧਾ ਅੱਧਾ ਸੁਣਿਆ, ਅੱਧਾ ਮੈਂ ਨਹੀਂ ਸੁਣ ਸਕਿਆ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਥੋੜਾ ਸਾਈਡ ਤੇ ਆਇਆ, ਮੈਨੂੰ ਪਤਾ ਲੱਗਿਆ ਕਿ ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਦੀ ਆਵਾਜ਼ ਆ ਰਹੀ ਹੈ।
ਹੂੰ ਜੀ।
ਮੈਂ ਜਦੋਂ ਤੱਕ ਗਿਆ ਉਦੋਂ ਤੱਕ ਡੱਲੇਵਾਲ ਸਾਹਿਬ ਨੇ, ਕਿਉਂਕਿ ਉਦੋਂ ਤੱਕ ਨਾ ਤਾਂ ਕੰਗਨਾ ਰਣੌਤ ਦਾ ਬਿਆਨ ਹਲਿਆ ਸੀ, ਨਾ ਉਹ ਕੁੜੀ ਦੀ ਦੀ ਵੀਡੀਓ ਆਈ ਸੀ ਕਿ ਉਹਨੇ ਕੀ ਕਿਹਾ, ਕਿਉਂ ਮਾਰਿਆ।
ਜੀ ਜੀ।
ਡੱਲੇਵਾਲ ਸਾਹਿਬ ਨੇ ਇਹ ਗੱਲ ਆਖੀ ਸੀ ਕਿ ਉਹ ਕਹਿੰਦੇ ਦੇਖੋ ਵੀ ਉਹ ਕੁੜੀ ਨੇ ਜੇ ਮਾਰਿਆ, ਤੇ ਉੱਥੋਂ ਇੱਕ ਉਦੋਂ ਕਿਆਸ ਰਾਈ ਸੀ ਵੀ ਕਹਿੰਦੇ ਵੀ ਇਸ ਕਰਕੇ ਮਾਰਿਆ ਵੀ ਇਹਨੇ ਭਾਜਪਾ ਨੇ ਇਹਨੂੰ ਤਾਂ ਟਿਕਟ ਦਿੱਤੀ ਕੰਗਨਾ ਰਣੌਤ ਨੂੰ ਕਿ ਇਹਨੇ ਕਿਸਾਨਾਂ ਨੂੰ ਗਾਲਾਂ ਕੱਢੀਆਂ ਸੀ ਅੰਦੋਲਨ ਵੇਲੇ।
ਹੂੰ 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 ਹੂੰ
ਤੇ ਕਹਿੰਦੇ ਵੀ ਹੋ ਸਕਦਾ, ਹੋ ਸਕਦਾ ਸ਼ਬਦ ਸੀ ਉਦੋਂ ਤੱਕ ਜਦੋਂ ਤੱਕ ਉਹ ਦੇਖਿਆ ਮੈਂ, ਕਹਿੰਦੇ ਵੀ ਹੋ ਸਕਦਾ ਕੁੜੀ ਨੇ ਉਸ ਗੱਲੋਂ ਥੱਪੜ ਮਾਰਿਆ ਹੋਵੇ।
ਹੂੰ
ਡੱਲੇਵਾਲ ਸਾਹਿਬ ਕਹਿੰਦੇ ਵੀ ਮੈਂ ਇਸ ਗੱਲ ਨੂੰ ਵੈਰੀਫਾਈ ਨਹੀਂ ਕਰਦਾ, ਜੇ ਉਸ ਗੱਲ ਨੂੰ ਲੈ ਕੇ ਮਾਰਿਆ ਤਾਂ ਫਿਰ ਕਿਸੇ ਦੇ ਵਿੱਚ ਇੰਨੀ ਕੁ ਗੈਰਤ ਹੋਣੀ ਜ਼ਰੂਰੀ ਹੈ।
ਹੂੰ ਹੂੰ ਜ਼ਰੂਰੀ ਹੈ।
ਠੀਕ ਹੈ,
ਜੇ ਬੀਜੇਪੀ ਉਹਨੂੰ ਟਿਕਟ ਦੇ ਸਕਦੀ ਹੈ, ਜੇ ਕਿਸਾਨਾਂ ਦੇ ਉਲਟ ਬੋਲਦੀ ਹੈ, ਜਿਨ੍ਹਾਂ ਦੇ ਮਾਂ ਪਿਓ ਨੂੰ ਬੋਲਿਆ, ਫਿਰ ਉਹਨਾਂ ਨੂੰ ਸਹਿਣ ਨਹੀਂ ਕੀਤਾ।
ਹਾਂਜੀ, ਫਿਰ ਉਹਨਾਂ ਉਹਨਾਂ ਨੇ ਵੀ ਸਹਿਣ ਨਹੀਂ ਕੀਤਾ ਜੀ।
ਹੂੰ
ਠੀਕ ਹੈ, ਤੁਸੀਂ ਜਥੇਬੰਦੀ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਾ ਮੈਂ ਕੋਈ ਅਹੁਦੇਦਾਰ ਹਾਂ, ਨਾ ਮੈਂ ਕੋਈ ਆਗੂ ਹਾਂ, ਮੈਂ ਤਿਲ ਮਾਤਰ ਹਿੱਸਾ ਹਾਂ।
ਹੂੰ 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 ਹੂੰ
ਤੇ ਜਿਵੇਂ ਜਥੇਬੰਦੀ ਸਰਦਾਰ ਡੱਲੇਵਾਲ ਸਾਹਿਬ, ਸਰਦਾਰ ਕਾਕਾ ਸਿੰਘ ਜੀ ਕੋਟਾ, ਸਮੁੱਚੀ ਸਿੱਧੂਪੁਰ ਜਥੇਬੰਦੀ, ਠੀਕ ਹੈ, ਹੁਣ ਤਾਂ ਇੱਕ ਮੰਚ ਤੇ ਸਾਰੀਆਂ ਇਕੱਠੀਆਂ ਹੋਣਗੀਆਂ, ਵੇਖ ਲਓ ਹੋਣਾ ਪਊਗਾ ਕਿਉਂਕਿ ਉੱਥੇ ਸਾਰੀਆਂ ਬੈਠੀਆਂ ਸੀ।
ਜੀ, ਹੋਣਾ ਪਊਗਾ, ਹੋਣਾ ਪਊਗਾ।
ਜਿਵੇਂ ਹੁਕਮ ਹੋਊਗਾ ਸੀਨੀਅਰ ਲੀਡਰਸ਼ਿਪ ਦਾ, ਉਵੇਂ ਜਿਹੜਾ ਹੈਗਾ ਅਸੀਂ ਜਿਹੜੇ ਤਿਲ ਮਾਤਰ ਹਿੱਸਾ ਜਿਹੜੇ ਬੈਠੇ ਆ, ਅਸੀਂ ਉਵੇਂ ਆਪਦੀ ਜਿੱਥੇ ਬਣਦੀ ਡਿਊਟੀ ਫਰਜ਼ ਉਹ ਨਿਭਾਵਾਂਗੇ ਜੀ।
ਹੂੰ ਹੂੰ ਜੀ।